ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਅੱਜ ਜੋ ਇਤਿਹਾਸਕ ਦਿਨ 2 ਦਸੰਬਰ ਦਾ ਕਿ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਣੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰੇ ਜਿਨ੍ਹਾਂ ਨੂੰ ਬਾਗੀ ਦਾਗੀਆਂ ਦੀ ਲਾਈਨ ਵਿੱਚ ਖੜਾ ਕੀਤਾ ਗਿਆ ਸੀਗਾ, ਉਹਨਾਂ ਨੂੰ ਸਜ਼ਾਵਾਂ ਦਾ ਐਲਾਨ ਕਰ ਦਿੱਤਾ ਗਿਆ। ਪ੍ਰੋਫੈਸਰ ਸਾਹਿਬ, ਬਹੁਤ ਕੁਝ ਇਹੋ ਜਿਹਾ ਕਿ ਬਹੁਤ ਵੱਡੀ ਗੱਲ ਦੀ ਉਮੀਦ ਸ਼ਾਇਦ ਕੀਤੀ ਜਾ ਰਹੀ ਹੋਵੇ ਕਿ ਜੀ ਕਿਹੋ ਜਿਹੀ ਸਜ਼ਾ ਹੋ ਸਕਦੀ ਹੈ ਜਾਂ ਉਹਦੇ ਨਾਲ ਅਕਾਲੀ ਦਲ ਤੇ ਕੀ ਪ੍ਰਭਾਵ ਪੈਂਦਾ, ਜਾਂ ਬਹੁਤ ਜੇ ਆਪਾਂ ਲੋਕਾਂ ਦੀ ਗੱਲ ਕਰੀਏ ਤਾਂ ਕਿਤੋਂ ਕਿਤੋਂ ਇਹ ਗੱਲਾਂ ਵੀ ਸਾਹਮਣੇ ਆਈਆਂ ਕਿ ਉਸ ਤਰੀਕੇ ਦੀ ਸਜ਼ਾ ਤਾਂ ਨਹੀਂ, ਪਰ ਜੋ ਕੁਝ ਕਿਹਾ ਗਿਆ, ਜੋ ਕੁਝ ਫਸੀਲ ਤੋਂ ਬੋਲਿਆ ਗਿਆ, ਜੋ ਕੁਝ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜਿਵੇਂ ਪਰਖੱਚੇ ਉਡਾਏ ਇੱਕ ਤਰੀਕੇ ਦੇ ਅਕਾਲੀ ਦਲ ਸਾਰੀ ਸਿਆਸਤ ਨੂੰ ਨੰਗਿਆਂ ਕਰਕੇ ਰੱਖ ਦਿੱਤਾ ਕਿ ਹੁਣ ਤੱਕ ਕੀ ਕੁਝ ਇਹਨਾਂ ਨੇ ਕੀਤਾ, ਜਾਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜੋ ਕੁਝ ਜਿਵੇਂ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਮਨਾਇਆ ਜਾਂ ਜਿਵੇਂ ਉਹਨਾਂ ਤੋਂ ਹਾਂ ਜਾਂ ਨਾ ਦੇ ਵਿੱਚ ਜਵਾਬ ਲਏ, ਉਹ ਬਹੁਤ ਕੁਝ ਦਰਸਾ ਗਏ ਜਾਂ ਉਹਨੇ ਬਹੁਤ ਇਤਿਹਾਸਕ ਇੱਕ ਛਾਪ ਛੱਡ ਦਿੱਤੀ ਹੈ ਕਿ ਕੱਲ ਨੂੰ ਕੋਈ ਇਹਨਾਂ ਮਾਮਲਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਪੰਥਕ ਮਾਮਲਿਆਂ ਨੂੰ ਉਸ ਢੰਗ ਦੇ ਨਾਲ ਨਹੀਂ ਲਏਗਾ ਜਿਸ ਢੰਗ ਨਾਲ ਅਕਾਲੀ ਦਲ ਨੇ ਲਿਆ।
ਇਸ ਇਕੱਤਰਤਾ ਦੇ ਨਾਲ ਕਈ ਜਵਾਬ ਕਈ ਲੋਕਾਂ ਨੂੰ ਮਿਲ ਗਏ ਆ। ਪਹਿਲਾ ਜਵਾਬ ਤੇ ਉਹਨਾਂ ਲੋਕਾਂ ਨੂੰ ਮਿਲਿਆ ਜਿਹੜੇ ਕਹਿੰਦੇ ਸੀ ਇਹਨਾਂ ਨੇ ਕੀ ਕਰਨਾ, ਇਹ ਤੇ ਜੇਬ ਚੋਂ ਕੱਢੇ, ਚਿੱਠੀ ਚੋਂ ਕੱਢੇ ਜਿਹੜੇ ਆ ਉਹ ਜਥੇਦਾਰ ਹੈਗੇ ਆ, ਇਹ ਤੇ ਉਹਨਾਂ ਦੇ ਹੀ ਬੰਦੇ ਆ, ਇਹਨਾਂ ਨੇ ਕੁਝ ਨਹੀਂ ਕਰਨਾ। ਮੇਰਾ ਖਿਆਲ ਜਿਸ ਢੰਗ ਨਾਲ ਇਹ ਸਾਰੀ ਕਾਰਵਾਈ ਚੱਲੀ, ਜਿਸ ਢੰਗ ਨਾਲ ਪਬਲਿਕਲੀ ਸਾਰੇ ਪਬਲਿਕ ਦੇ ਵਿੱਚ ਕੱਲੇ ਕੱਲੇ ਦੋਸ਼ ਨੂੰ ਉਜਾਗਰ ਕਰਕੇ ਹਾਂ ਕਰਵਾਈ ਗਈ ਔਰ ਕਲਪਰੇਟਸ ਵੱਲੋਂ ਇਸ ਗੱਲ ਦੀ ਅਪੀਲ ਕਰਵਾਈ ਗਈ ਕਿ ਭਾਈ ਸਾਨੂੰ ਜੋ ਵੀ ਬਣਦੀ ਸਜ਼ਾ ਆ ਉਹ ਦਿੱਤੀ ਜਾਏ। ਹੁਣ ਸਜ਼ਾ ਜਿਹੜੀ ਹੈ ਇਹ ਨਾਰਮਲ ਕੋਰਟਾਂ, ਸਾਡੇ ਦਿਮਾਗ ਦੇ ਵਿੱਚ ਕੀ ਬਣਿਆ ਕਿ ਉਹਨਾਂ ਨੂੰ 20 ਸਾਲ ਦੀ ਸਜ਼ਾ, ਕਿਸੇ ਨੂੰ ਫਾਂਸੀ ਦੀ ਸਜ਼ਾ, ਕਿਸੇ ਨੂੰ ਪਤਾ ਨਹੀਂ 10 ਸਾਲ ਦੀ ਸਜ਼ਾ, ਕਿਸੇ ਨੂੰ ਗੈਰ ਜ਼ਮਾਨਤੀ ਵਾਰੰਟ ਫਲਾਨਾ, ਇਹੋ ਜਿਹਾ ਸਾਡੀ ਇੱਕ ਮਾਈਂਡ ਦੀ ਹੈਬਿਟ ਬਣੀ ਆ। ਘੱਟੋ ਘੱਟ ਮੈਂ ਕਦੀ ਆਪਣੇ ਲਾਈਫ ਟਾਈਮ 'ਚ ਇਸ ਕਿਸਮ ਦੀ ਇਕੱਤਰਤਾ ਕੋਰਟ ਜਿਹਨੂੰ ਕਹੋ ਪਬਲਿਕ ਕੋਰਟ, ਜਿਹਦੇ ਵਿੱਚ ਪੂਰੀ ਦੀ ਪੂਰੀ ਪਾਰਟੀ ਤੇ ਆਪਣੇ ਹੀ ਧਰਮ ਸੰਸਥਾ ਦੇ ਬੰਦੇ ਵੀ, ਜਿਵੇਂ ਗਿਆਨੀ ਜਥੇਦਾਰ ਗੁਰਬਚਨ ਸਿੰਘ ਹੁਣੀ ਜਾਂ ਹੋਰ ਸਾਰੇ ਜਿਹੜੇ, ਉਹਨਾਂ ਨੂੰ ਵੀ ਬੁਲਾ ਕੇ ਇਹ ਸਾਰਾ ਜਿਹੜਾ ਉੱਥੇ ਇੱਕ ਵਿਚਾਰ ਚਰਚਾ ਪਬਲਿਕਲੀ, ਜਿੱਥੇ ਪਬਲਿਕ ਵੀ ਦੇਖ ਰਹੀ ਹੈ, ਕਦੀ ਤੁਸੀਂ ਇਹੋ ਜਿਹੀਆਂ ਕੋਰਟਾਂ ਦੇਖੀਆਂ? ਇਸ ਲਈ ਇਹ ਆਪਣੇ ਆਪ 'ਚ ਪ੍ਰਥਾ ਔਰ ਉਸ ਦੀ ਜਿਹੜੀ ਮਾਨ ਮਰਿਆਦਾ ਆ, ਜਿਹੜੀ ਸਰਵ ਉੱਚਤਮਤਾ ਹੈਗੀ ਉਹਦੀ, ਉਸ ਨੂੰ ਲੋਕਾਂ 'ਚ ਐਨ ਦੱਸ ਦਿੱਤਾ ਕਿ ਇਹ ਕੋਈ ਜੇਬ 'ਚ ਨਿਕਲ, ਜੇਬ ਜਾਂ ਕਿਸੇ ਦੀ ਚਿੱਠੀ ਰਾਜਨੀਤਿਕ ਲੋਕਾਂ ਦੇ ਕਰਿੰਦੇ ਨਹੀਂ ਹੈ, ਉਹਨਾਂ ਤੋਂ ਦਬੇ ਹੋਏ ਲੋਕ ਨਹੀਂ ਹੈ, ਉਹਨਾਂ ਦਾ ਇੱਕ ਆਪਣਾ ਰੁਤਬਾ, ਇੱਕ ਆਪਣੀ ਹਸਤੀ, ਇੱਕ ਆਪਣੀ ਹੈਸੀਅਤ ਹੈਗੀ ਹੈ ਜਿਹੜੀ ਅੱਜ ਤੁਹਾਨੂੰ ਦੇਖਣ ਨੂੰ ਮਿਲੀ।
ਮੈਂ ਤੁਹਾਨੂੰ ਇਸ ਗੱਲ ਦੀ ਇੰਪੋਰਟੈਂਸ ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਡੈਮੋਕ੍ਰੇਸੀ america ਆ ਉਹਦੇ ਨਾਲ ਐਗਜ਼ਾਮਪਲ ਦੇ ਕੇ ਦੱਸਣਾ ਚਾਹੂੰਗਾ। ਇੱਕ ਛੋਟਾ ਜਿਹਾ ਆਪਾਂ 2% ਵੀ ਇੰਡੀਆ ਦੀ ਪਾਪੂਲੇਸ਼ਨ ਦੇ ਨਹੀਂ ਹੋਣੇ ਜਿਹੜੇ ਸਿੱਖ ਆ ਜਾਣੀ, ਤਾਂ ਉੱਥੋਂ ਉਸ ਜਿਹੜੀ ਇੱਕ ਛੋਟਾ ਜਿਹਾ ਸਮੁਦਾਇ ਹੈਗਾ ਔਰ ਉਸ ਦਾ ਤੁਸੀਂ ਇਹੋ ਜਿਹਾ ਇੱਕ ਪਰੰਪਰਾ, ਇਹੋ ਜਿਹੀਆਂ ਉਹਨਾਂ ਦੀਆਂ ਰਹੁ ਰੀਤਾਂ ਰਿਵਾਜਾਂ ਜਿਹੜੀਆਂ ਧਾਰਮਿਕ, ਕਿ ਜਿੱਥੇ ਧਰਮ, ਮੋਰਲ ਕੋਡ ਆਫ ਕੰਡਕਟ, ਚੰਗੀ ਸਵੱਛ ਲਾਈਫ, ਇਮਾਨਦਾਰੀ ਦੀ ਲਾਈਫ, ਪਾਰਦਰਸ਼ਤਾ ਦੀ ਲਾਈਫ, ਜ਼ਿੰਦਗੀ ਜਿਹੜੀ ਹੈ ਉਹ ਕਿਵੇਂ ਜੀਣੀ ਚਾਹੀਦੀ ਹੈ, ਕਿਵੇਂ ਰੱਬ ਦੇ ਅੱਗੇ ਸਿਰ ਝੁਕਾ ਕੇ ਆਮ ਬੰਦੇ ਦੀ ਸੇਵਾ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ, ਉਸ ਪਰੰਪਰਾ ਦਾ ਸਬੂਤ ਦੇਣ ਲਈ ਸਾਰਾ ਕੁਝ ਅੱਜ ਕੀਤਾ ਗਿਆ, ਸਾਰਾ ਕੁਝ ਦੱਸਿਆ ਗਿਆ। ਬੰਦੇ ਜਿਹੜੇ ਕਹਿਣ ਵਾਲੇ ਵੀ ਹੈ ਫਸੀਲ ਤੇ ਜਿਹੜੇ ਸਾਡੇ ਸਿੰਘ ਸਾਹਿਬਾਨ ਆ, ਹੈ ਤੇ ਉਹ ਵੀ ਇਨਸਾਨ ਹੀ, ਪਰ ਉਹਨਾਂ ਨੇ ਉਸ ਮਰਿਆਦਾ ਦਾ, ਉਸ ਰਹੁ ਰੀਤ ਦਾ, ਉਸ ਰੁਤਬੇ ਦਾ ਪੂਰਾ ਖਿਆਲ ਰੱਖਦਿਆਂ ਹੋਇਆਂ ਅੱਜ ਸਾਰੀ ਕਾਰਵਾਈ, ਲੰਬੀ ਕਾਰਵਾਈ ਪੂਰੇ ਡੈਮੋਕ੍ਰੈਟਿਕ ਢੰਗ ਦੇ ਨਾਲ ਚਲਾਈ। ਮੈਂ ਜਿਹੜਾ america ਦੀ ਗੱਲ ਕਰ ਰਿਹਾ ਸੀ, ਟਰੰਪ ਨੇ ਕਿਹੜਾ ਕੰਮ ਨਹੀਂ ਕੀਤਾ? ਜਨਾਨੀਆਂ ਦਾ ਦੋਸ਼ ਲੱਗਾ, ਉਹ ਪੋਰਨੋਗ੍ਰਾਫੀ, ਉਹ ਜਿਹੜੀ ਲੇਡੀ ਸੀ ਕੋਈ ਇਹੋ ਜਿਹਾ, ਪੋਰਨੋਗ੍ਰਾਫੀ ਤੇ ਨਹੀਂ ਕਹਿਣਾ ਚਾਹੀਦਾ, ਕੋਈ ਉਹੋ ਜਿਹੇ ਕੋਈ ਸਟਾਰ ਸੀਗੀ ਤਾਂ ਉਸ ਦਾ ਵੀ ਦੋਸ਼ ਲੱਗਾ, ਮਤਲਬ ਜਿਹੜਾ ਮੋਰਲ ਮਿਸਕੰਡਕਟ ਹੁੰਦਾ ਆ ਉਸ ਦੇ, ਜਾਂ ਹੋਰ ਪੈਸੇ ਧੇਲੇ, ਉਹ ਜਿਹੜਾ ਵਾਈਟ ਹਾਊਸ ਦੇ ਉੱਤੇ ਉਦੋਂ ਬਗਾਵਤ ਕਰਤੀ ਕਿ ਹੈ ਨਾ, ਇਹ ਸਾਰੇ ਦੋਸ਼ ਸਾਰਿਆਂ ਤੋਂ ਮੁਕਤ, ਪ੍ਰੈਜ਼ੀਡੈਂਟ ਬਣ ਗਿਆ, ਬਸ ਠੀਕ ਆ। ਕੋਈ ਕਿਸੇ ਨੇ ਪੁੱਛਿਆ, ਮੰਨਿਆ ਕਿਤੇ ਉਹਨਾਂ ਨੇ ਕਿਤੇ ਕਿ ਨਹੀਂ ਜੀ ਮੇਰੀਆਂ ਗਲਤੀਆਂ ਸੀ? ਦੂਜੇ ਪਾਸੇ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਦੀ ਚਰਚਾ ਉਹਨਾਂ ਦੇ ਜਾਣੀ ਤੂਤੀ ਬੋਲਦੀ ਸੀ, delhi ਤੱਕ ਤੂਤੀ ਬੋਲਦੀ ਸੀਗੀ, ਔਰ ਉਹਨਾਂ ਦੀ ਚਰਚਾ ਇਹ ਸੀ ਕਿ ਇਹਨਾਂ ਨੂੰ ਜੇ ਦੇਸ਼ ਦੇ ਰਾਸ਼ਟਰਪਤੀ ਨਹੀਂ ਤੇ ਉਪ ਰਾਸ਼ਟਰਪਤੀ ਤੇ ਬਣਾਇਆ ਜਾ ਸਕਦਾ। ਇਹੋ ਜਿਹੀ ਚਰਚਾ ਜਿਸ ਬੰਦੇ ਦੀ ਚੱਲੀ ਹੋਵੇ, ਉਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਫਖਰੇ ਕੌਮ ਦਾ ਜਿਹੜਾ ਉਹਨਾਂ ਦਾ ਇੱਕ ਟਾਈਟਲ ਮਿਲਿਆ ਹੋਇਆ ਸੀ, ਉਹ ਸਾਰਾ ਵਾਪਸ ਲੈ ਲੈਣਾ। ਇਹ ਹੈ ਇਨਸਾਫ ਦੀਆਂ ਗੱਲਾਂ। ਔਰ ਇਹ ਇਨਸਾਫ ਕੋਈ ਉਸ ਕਿਸਮ ਦੀ ਲੀਗੈਲਿਟੀ, ਭਾਰਤੀ ਸੰਵਿਧਾਨ ਜਾਂ ਧਾਰਾ ਫਲਾਨੀ ਢਮਕਾਣੀ, ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆਪਣੇ ਆਪ 'ਚ ਤੁਹਾਨੂੰ ਪਤਾ ਕਿਹੋ ਜਿਹੀ ਹੁੰਦੀ, ਗਾਂਹ ਵਕੀਲਾਂ ਦੇ ਵੱਸ ਪੈ ਗਏ, ਉਹਨਾਂ ਨੇ ਚਿੱਟੇ ਨੂੰ ਕਾਲਾ, ਚਿੱਟੇ ਨੂੰ ਕਾਲਾ, ਕਾਲੇ ਨੂੰ ਚਿੱਟਾ ਕਰ ਦੇਣਾ, ਜਿਸ ਤਰ੍ਹਾਂ ਉਹਨਾਂ ਦੀ ਵਰਦੀ ਵੀ ਹੁੰਦੀ ਹੈ, ਉਸ ਕਿਸਮ ਦਾ ਉਲਟਾ ਸਿੱਧਾ ਕਰ ਦੇਣਾ ਵਕੀਲਾਂ ਨੇ, ਤੇ ਵਕੀਲੀ ਨੁਕਤੇ ਦੇ ਨਾਲ ਸਾਰੇ ਕੇਸ ਨੂੰ ਜਿੱਤਣਾ ਹਾਰਨਾ, ਇਹ ਸਾਰਾ ਕੁਝ ਜਿਹੜਾ ਉਹਦੇ ਤੋਂ ਉੱਪਰ ਉੱਠ ਕੇ ਇੱਕ ਜਿਹੜਾ ਵੱਡਾ ਆਰਗੂਮੈਂਟ ਆ, ਜਿਹੜਾ ਸਾਰਿਆਂ ਦੇ ਸਮਝ ਪੈਂਦਾ, ਅਨਪੜ੍ਹ ਦੇ ਵੀ ਸਮਝ ਪੈਂਦਾ, ਪੜ੍ਹੇ ਲਿਖੇ ਦੇ ਵੀ ਸਮਝ ਪੈਂਦਾ, ਉਸ ਤਰੀਕੇ ਦੀ ਸਭਾ ਕਰਕੇ ਲੀਡਰਾਂ ਨੂੰ ਥੱਲੇ ਬਿਠਾ ਕੇ, ਫਿਰ ਜਦੋਂ ਉਹ ਆਪ ਫਸੀਲ ਤੋਂ ਉੱਚੀ ਜਗ੍ਹਾ ਤੋਂ ਖੜੇ ਆ, ਉਹਨਾਂ ਨੂੰ ਵੀ ਖੜੇ ਕਰਕੇ, ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਖੜੇ ਹੋਣਾ ਇੰਨਾ ਲੰਬੀ ਦੇਰ ਬਹੁਤ ਮੁਸ਼ਕਲ ਸੀ। ਉਹ ਲੱਤ ਦਾ ਤੁਸੀਂ ਦੇਖੋ, ਸਰੀਰ ਦਾ ਵਜ਼ਨ ਉਹ ਹੋਰ ਵੀ ਵੱਧ ਗਿਆ, ਲੱਤ ਜਦੋਂ ਦੀ ਸੱਟ ਲੱਗੀ ਆ, ਉੱਤੇ ਪਲਸਤਰ ਆ, ਉਹਦੇ 'ਚ ਉਹ ਕਾਫੀ ਸੀਰੀਅਸ, ਉਹ ਹੇਅਰ ਲਾਈਨ ਫ੍ਰੈਕਚਰ ਪਤਾ ਨਹੀਂ ਕਿਉਂ ਕਹੀ ਜਾਂਦੇ ਆ ਮੀਡੀਆ 'ਚ, ਜਿਵੇਂ ਚੱਲ ਗਿਆ ਚੱਲ ਗਿਆ, ਪਰ ਉਹ ਕਾਫੀ ਜ਼ਿਆਦਾ ਫ੍ਰੈਕਚਰ ਹੈਗਾ। ਉਸ ਹਾਲਾਤ ਵਿੱਚ ਵੀ ਉਹ ਵੀਲ ਚੇਅਰ ਤੇ ਆ ਕੇ ਫਿਰ ਉੱਥੇ ਖੜੇ ਹੋ ਕੇ ਉਹਨਾਂ ਹੀ ਹਾਲਾਤਾਂ ਦੇ ਵਿੱਚ ਆਪਣੀ ਸਜ਼ਾ ਨੂੰ ਪ੍ਰਮਾਣ ਕਰਨਾ ਔਰ ਕਹਿਣਾ, ਔਰ ਜਿਸ ਕਿਸਮ ਨਾਲ ਦਬਕਿਆਂ ਦੇ ਨਾਲ ਜਿਵੇਂ ਦਬਕੇ ਮਾਰੇ ਗਏ, ਉਹ ਦਬਕੇ ਹੀ ਸੀਗੇ, ਹਾਂ ਜਾਂ ਨਾ ਨਾ ਕਹੋ, ਹਾਂ ਜਾਂ ਨਾ ਕਹੋ। 6-7 ਦੋਸ਼ ਜਿਹੜੇ ਸੁਮੇਧ ਸਿੰਘ ਸੈਣੀ ਦਾ ਜਿਹੜਾ ਉਹਦੀ ਅਪਾਇੰਟਮੈਂਟ ਹੋਈ, ਜਾਂ ਉੱਥੇ ਜਿੰਨੇ ਵੀ ਜੋ ਵੀ ਉਹ ਸਾਰੇ ਕੰਮ ਹੋਏ, ਨੌਜਵਾਨਾਂ ਜਿਹੜੇ 2 ਨੌਜਵਾਨ ਗੋਲੀਆਂ ਨਾਲ ਉੱਥੇ ਸ਼ਹੀਦ ਹੋਏ ਬਰਗਾੜੀ ਦਾ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਹੋਰ ਜਿੰਨੇ ਵੀ ਕੇਸ ਸਾਰੇ ਸੀਗੇ, ਪੋਸਟਰ ਛਾਪਣ ਦਾ, ਉਹਨੂੰ ਮਾਫੀ ਦੇਣ ਦਾ, ਕੱਲੇ ਕੱਲੇ ਦਾ ਪੜ੍ਹ ਕੇ ਸੁਣਾਇਆ ਗਿਆ ਤੇ ਪੁੱਛਿਆ ਗਿਆ ਕਿ ਕੀ ਤੁਸੀਂ ਇਹਨੂੰ ਕਬੂਲ ਕਰਦੇ ਆ ਕਿ ਤੁਸੀਂ ਇਹ ਚ ਦੋਸ਼ੀ ਆ। ਉਹਨਾਂ ਨੇ ਸਾਰਿਆਂ ਦਾ ਕਿਹਾ ਕਿ ਮੈਂ ਹਾਂ ਆ। ਹਾਲਾਂਕਿ ਕੋਸ਼ਿਸ਼ ਕੀਤੀ ਮਾੜੀ ਜਿਹੀ ਕਿ ਦੇਖੋ ਜੀ ਸਰਕਾਰ ਦੇ ਵਿੱਚ ਭੁੱਲਾਂ ਹੁੰਦੀਆਂ, ਇਸ ਤਰੀਕੇ ਨਾਲ ਮਤਲਬ ਔਖਾ ਹੁੰਦਾ ਜਿਹੜੇ ਬੰਦਿਆਂ ਨੇ ਅੱਜ ਵੀ ਉਹਨਾਂ ਦਾ ਰੁਤਬਾ ਹੈ ਤੇ ਰੁਤਬਾ ਮਾਣਿਆ ਵੀ ਹੋਵੇ, ਜਿਹੜੇ ਐਡੇ ਵੱਡੇ ਇੱਕ ਘਰ ਦੇ ਵਿੱਚੋਂ ਆਪਣੇ ਫਾਦਰ ਸਾਹਿਬ ਜਿਹੜੇ 5 ਵਾਰੀ ਚੀਫ ਮਿਨਿਸਟਰ ਰਹੇ, ਉੱਥੋਂ ਆਏ, ਆ ਕੇ ਥੱਲੇ ਸਜ਼ਾ ਪਬਲਿਕਲੀ ਲੈ ਰਹੇ ਹੋਣ। ਮੈਨੂੰ ਇਹ ਆਪਣੇ ਆਪ 'ਚ ਦੇਖ ਕੇ ਬਹੁਤ ਇੱਕ ਚੰਗੀ ਰਵਾਇਤ, ਚੰਗਾ ਤਰੀਕਾ ਕਿਸੇ ਨੂੰ ਸਜ਼ਾ ਦੇਣ ਦਾ ਹੋਵੇ ਜਿਹੜਾ ਮੈਨੂੰ ਲੱਗਾ। ਹੁਣ ਬਾਕੀ ਗੱਲਾਂ ਤੇ ਚਲੋ ਜਿਹੜੇ ਸਾਡੇ ਵੀਰ ਹੈ, ਮੈਂ ਜੇ ਕੋਈ ਗੱਲ ਰਹਿ ਗਈ ਤੇ ਤੁਸੀਂ ਸਵਾਲ ਉੱਥੇ ਹੀ ਕਰ ਦਿਓ, ਜਿਹੜੇ ਬਹੁਤੇ ਸੈਟੀਸਫਾਈ ਨਹੀਂ ਹੈਗੇ, ਉਹ ਕਿਉਂ ਨਹੀਂ ਸੈਟੀਸਫਾਈ ਹੈਗੇ? ਗੱਲ ਬੜੀ ਸਾਫ਼, ਉਹਨਾਂ ਦੇ ਮਨ ਵਿੱਚ ਇੰਝ ਲੱਗਦਾ ਆ ਕਿ ਦੇਖੋ ਜੀ ਸੁਖਬੀਰ ਸਿੰਘ ਨੂੰ ਤੇ ਇਹ ਉੱਥੋਂ ਐਲਾਨ ਹੋਣਾ ਚਾਹੀਦਾ ਸੀ ਕਿ ਤੁਸੀਂ ਹੁਣ ਸਾਰੀ ਉਮਰ ਲਈ ਰਾਜਨੀਤੀ 'ਚ ਨਾ ਜਾਓ, ਘਰੇ ਬੈਠੋ, ਇਹ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਸੀ। ਜਾਂ ਕਿਸੇ ਹੋਰ ਨੂੰ ਬੰਦੇ ਨੂੰ ਇਹ ਹੋਣਾ ਚਾਹੀਦਾ ਸੀ ਕਿ ਇਹਨੂੰ 5 ਸਾਲ ਦੀ ਸਜ਼ਾ ਦੇ ਦਿੱਤੀ ਜਾਏ ਵੀ ਤੂੰ ਹੁਣ 5 ਸਾਲ ਘਰੇ ਬੈਠ, ਕੁਛ ਨਹੀਂ ਕਰਦਾ। ਮੇਰੇ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਇਸ ਚੀਜ਼ ਦਾ ਵੈਕਿਊਮ ਕਰ ਦੇਣਗੇ, ਜਿਹੜੇ ਤੁਹਾਡੇ ਲੀਡਰ, ਟ੍ਰੇਨਡ ਲੀਡਰ ਹੈਗੇ ਪੋਲੀਟੀਕਲ ਪਾਰਟੀ ਦੇ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਬਾਹਰ ਕਰ ਦੋਗੇ ਤੇ ਉਹਨਾਂ ਦੀ ਜਗ੍ਹਾ ਕੌਣ ਆਊਗਾ ਜਿਨ੍ਹਾਂ ਦੀ ਭਰਸਨਾ ਕਰਦੇ ਆ? ਸਿੱਖੀ ਜਿਹੜੀ ਹੈ ਉਹ ਸਿਖਾਉਂਦੀ ਹੈ, ਉਹ ਕਿਸੇ ਦੀ ਜਿਹੜੀ ਕੁਤਾਹੀਆਂ।
ਕਰਾਹੇ ਉਹਨੂੰ ਦੂਰ ਕਰਕੇ ਉਹਨੂੰ ਦੁਬਾਰਾ ਹਿਊਮਿਲਿਟੀ 'ਚ ਲਿਆ ਕੇ, ਉਹਨੂੰ ਲੋਕਾਂ ਨਾਲ ਜੋੜ ਕੇ, ਉਸ ਨੂੰ ਨਿਮਰਤਾ 'ਚ ਲਿਆ ਕੇ, ਉਹਦੀ ਹਉਮੈ ਨੂੰ ਤੋੜ ਕੇ ਤੇ ਉਹਨੂੰ ਦੁਬਾਰਾ ਇਨਸਾਨੀਅਤ ਦੇ ਰਾਹ ਤੇ ਪਾਉਣਾ ਚਾਹੁੰਦੀ ਸਿੱਖੀ। ਇਸ ਤਰ੍ਹਾਂ ਥੋੜੀ ਜਿਹੜੇ ਬੰਦੇ ਨਾ। ਦੂਸਰੀ ਗੱਲ, ਉਹਨਾਂ ਦਾ ਇਹ ਪਰਵਿਊ ਹੀ ਨਹੀਂ ਹੈ। ਉਹਨਾਂ ਦਾ ਜਿਹੜੇ ਸਿੰਘ ਸਾਹਿਬਾਨ ਆ, ਉਹ ਪੋਲੀਟੀਕਲ ਸਜ਼ਾ ਜਿਹੜੀ ਦੇਣ ਦਾ ਪਰਵਿਊ ਹੀ ਨਹੀਂ ਹੈ। ਫਿਰ ਆਪਾਂ ਉਸ ਪਾਸੇ ਨੂੰ ਜੇ ਜਾਵਾਂਗੇ ਤਾਂ ਉਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਖਤਰਾ ਹੋਊਗਾ। ਆਪਾਂ ਨੂੰ ਉਹ ਚੀਜ਼ ਕਦੀ ਨਹੀਂ ਭੁੱਲਣੀ ਚਾਹੀਦੀ ਕਿ ਦੋ ਅਲੱਗ-ਅਲੱਗ ਪਾਵਰ ਦੇ ਇੱਕ ਜਿਸ ਤਰੀਕੇ ਨਾਲ ਦੋ ਅਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਉੱਥੇ ਝੂਲ ਰਹੇ ਆ ਦਰਬਾਰ ਸਾਹਿਬ ਦੇ ਵਿੱਚ, ਉਸੇ ਤਰੀਕੇ ਨਾਲ ਹੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਦੋਹਾਂ ਦਾ ਆਪਣਾ ਆਪਣਾ ਰੁਤਬਾ ਆ, ਦੋਹੇ ਇੱਕ ਖਾਸ ਹਾਲਾਤਾਂ 'ਚ ਆਪਣੇ ਨਾਲ ਕੋਆਰਡੀਨੇਟ ਕਰਕੇ ਇੱਕ ਦੂਜੇ ਦੀ ਭਰਪਾਈ ਕਰਕੇ ਕੰਮ ਕਰਦੇ ਆ, ਨਾ ਕਿ ਇੱਕ ਦੂਜੇ 'ਚ ਇੰਟਰਫੀਅਰ ਕਰਕੇ ਕੰਮ ਕਰਦੇ। ਸੁਖਬੀਰ ਸਿੰਘ ਬਾਦਲ ਹੁਣੀ ਆਪਣੇ ਤੌਰ ਤੇ ਜੇ ਕੋਈ ਇਹੋ ਜਿਹਾ ਜ਼ਿਆਦਾ ਆਪਣੀ ਜਸਟੀਫਿਕੇਸ਼ਨ, ਨਹੀਂ ਜੀ ਮੈਂ ਨਹੀਂ ਜੀ ਫਲਾਣਾ, ਉਹਨਾਂ ਨੇ ਗੱਲ ਬੜੀ ਉਲਟ ਜਾਣੀ ਸੀ, ਸਾਰੀ ਗੱਲ ਗੜਬੜ ਹੋ ਜਾਣੀ ਸੀ, ਹੋਰ ਗੜਬੜ ਹੋ ਜਾਣੀ ਸੀ। ਹੁਣ ਇਹ ਕੋਈ ਨਹੀਂ ਚਾਹੁੰਦਾ ਕਿ ਸਿੰਘ ਸਾਹਿਬਾਨ ਸਿੱਖੀ ਚੋਂ ਕਿਸੇ ਨੂੰ ਛੇਕ ਦੇਣ, ਜਾਂ ਸਿੱਖੀ ਜਿਹੜੀ ਸਾਡੀ ਮਰਿਆਦਾ ਆ, ਸਾਡਾ ਫਲਸਫਾ ਆ, ਜੇ ਕੋਈ ਉਹਦਾ ਫਾਇਦਾ ਲੈ ਕੇ ਉਹਦਾ ਭਗਤ ਕਹਿ ਕੇ ਕੋਈ ਦੂਜਾ ਪੁੱਠਾ ਕੰਮ ਕਰਦਾ ਤੇ ਉਸ ਨੂੰ ਅਣਗੌਲਿਆ ਕਰਤਾ ਜਾਏ, ਇਹ ਤੇ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਸਜ਼ਾ ਸਭ ਤੋਂ ਵੱਡੀ, ਮੈਂ ਕਹਿੰਦਾ ਕੋਈ ਵੀ ਬੰਦਾ ਇਹਨਾਂ ਲੀਡਰਾਂ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ, ਪਹਿਲੀ ਗੱਲ ਆਪਾਂ ਕੋਈ ਦੁੱਧ ਧੋਤਾ ਨਹੀਂ ਜਿਹਨੇ ਕਦੀ ਕੋਈ ਗਲਤੀ ਨਹੀਂ ਕੀਤੀ ਹੋਵੇ, ਜਿਨ੍ਹਾਂ ਨੇ ਕਦੀ ਕੋਈ ਗਲਤ ਕੰਮ ਨਾ ਕੀਤਾ ਹੋਵੇ, ਭਾਵੇਂ ਉਹ ਕਾਨੂੰਨਨ ਤੌਰ ਤੇ ਹੋਵੇ, ਭਾਵੇਂ ਉਹ ਸੱਭਿਆਚਾਰਕ ਤੌਰ ਤੇ ਹੋਵੇ, ਭਾਵੇਂ ਸਮਾਜਿਕ ਤੌਰ ਤੇ ਹੋਵੇ, ਕੋਈ ਚਿੱਟਾ ਹੰਸ ਨਹੀਂ ਹੈ, ਕੋਈ ਨਾ ਕੋਈ ਦਾਗ ਸਾਰੇ ਤੇ ਹੁੰਦਾ। ਫਿਰ ਉਹ ਜੇ ਧਾਰਮਿਕ ਕੁਤਾਹੀ ਹੈ ਤਾਂ ਫਿਰ ਇਹ ਉਹਦਾ ਹੱਲ ਤੇ ਇਹੀ ਹੈ, ਕਿਉਂਕਿ ਕੱਲ ਨੂੰ ਵੋਟਾਂ ਲੈਣੀਆਂ, ਰਾਜਨੀਤੀ ਹੈ, ਸਿੱਖ ਸਮੁਦਾਇ ਦੇ ਵਿੱਚ ਭਲ ਬਣਾ ਕੇ ਰੱਖਣੀ ਆ, ਵਿਸ਼ਵਾਸ ਬਣਾ ਕੇ ਰੱਖਣਾ, ਤੇ ਇਹ ਸਾਰਾ ਹੈ ਨਾ। ਜੇ ਤੁਸੀਂ ਇਸ ਕਿਸਮ ਦਾ ਹੈ, ਤੁਸੀਂ ਸੋਚ ਕੇ ਦੇਖੋ ਕਿ ਪਬਲਿਕਲੀ ਦਰਬਾਰ ਸਾਹਿਬ ਦੇ ਅੰਦਰ, ਉਹ ਵੀ ਇੱਕ ਸਾਡੀ ਸਭ ਤੋਂ ਸੁਪਰੀਮ ਜਗ੍ਹਾ 'ਚ ਸਾਰੀ ਦੁਨੀਆ ਸ਼ਰਧਾਲੂ ਲੋਕ ਆ ਰਹੇ ਆ, ਜਾ ਰਹੇ ਆ, ਕੀਰਤਨ ਚੱਲ ਰਿਹਾ, ਲੋਕ ਦੇਖ ਰਹੇ ਆ, in full public view proceeding ਚੱਲ ਰਹੀਆਂ। ਜਦੋਂ ਤੁਹਾਨੂੰ ਕਹਿੰਦੇ ਕਿ ਤੁਸੀਂ ਇਹ ਗਲਤੀ ਕੀਤੀ ਹੈ ਤੇ ਉਹ ਕਹਿੰਦੇ ਜੀ ਹਾਂ, ਬੰਦੇ ਦੇ ਕੋਲ ਪੱਲੇ ਕੀ ਰਹਿ ਜਾਂਦਾ? ਉਹਦੀ ਤੇ ਸਾਰੀ ਜਿਹੜੀ ਬਣਾਈ ਹੋਈ ਆ ਬੱਲੇ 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 ਬੱਲੇ, ਉਹ ਸਾਰੀ ਖਤਮ ਹੋ ਜਾਂਦੀ ਉੱਥੇ ਹੀ। ਇੰਨੀ ਗੱਲ ਹੀ ਹੁੰਦੀ ਹੈ, ਜਿਹੜਾ ਕੋਈ ਚੋਰ ਜੇ ਕੋਰਟ ਵਿੱਚ ਕਹਦੇ ਜੀ ਹਾਂ ਚੋਰੀ ਮੈਂ ਕੀਤੀ ਹੈ ਔਰ ਮੈਨੂੰ ਜੋ ਸਜ਼ਾ ਲਾਓਗੇ, ਤੇ ਮੈਂ ਉਹਨੂੰ ਮੰਨਣ ਲਈ ਫਿਰ ਉਹਨੂੰ ਸਜ਼ਾ ਕੀ ਲਾਉਣੀ ਆ? ਫਿਰ ਤੇ ਉਹਨੂੰ ਕਹੋ ਵੀ ਇਹਨੂੰ ਦੱਸੋ, ਇਹਦਾ ਇਹ ਪਤਾ ਲਓ ਵੀ ਇਹਨੇ ਚੋਰੀ ਕਿਉਂ ਕੀਤੀ, ਗਾਂਹ ਤੋਂ ਚੋਰੀ ਨਾ ਕਰੇ, ਤੇ ਜੇ ਇਹਨੇ ਬੇਰੁਜ਼ਗਾਰੀ ਕਰਕੇ ਕੀਤੀ ਇਹਨੂੰ ਰੁਜ਼ਗਾਰ ਦਿਓ। ਸਜ਼ਾ ਤੇ ਇਹੋ ਹੀ ਹੋਊਗੀ ਕਿ ਜੇ ਇਹਨੇ ਬੇਰੁਜ਼ਗਾਰੀ ਕਰਕੇ ਕੀਤੀ ਇਹਨੂੰ ਰੁਜ਼ਗਾਰ ਦਿਓ, ਜੇ ਇਹਨੇ ਪਾਗਲਪਣ ਚ ਕੀਤੀ ਇਹਦਾ ਦਿਮਾਗ ਦਾ ਸੁਧਾਰ ਕਰਾਓ, ਜੇ ਇਹਨੇ ਕਿਸੇ ਹੋਰ ਬੇਵਕੂਫੀ ਕਰਕੇ ਕੀਤੀ, ਅਣਜਾਣਤਾ ਕਰਕੇ ਕੀਤੀ ਆ, ਉਹ ਇਸ ਨੂੰ ਗਿਆਨ ਦੇ ਦਿਓ। ਫਿਰ ਸਜ਼ਾ ਇਹ ਹੋਊਗੀ। ਜੇ ਬੰਦਾ ਕਹੇ ਕਿ ਨਹੀਂ ਮੈਂ ਨਹੀਂ ਕੀਤੀ, ਫਿਰ ਜੱਜ ਜਿਹੜੇ ਉਹ ਫਿਰ ਆਪਣੇ ਤੌਰ ਤੇ ਸਜ਼ਾ ਸੁਣਾਉਣਗੇ ਵੀ ਚੰਗਾ ਸਾਨੂੰ ਪਤਾ ਤੇ ਲੱਗ ਗਿਆ, ਪਰ ਹੁਣ ਤੇਰੀ ਸਜ਼ਾ ਇਹ।
ਪਰ ਪ੍ਰੋਫੈਸਰ, ਇੱਥੇ ਜਿਹੜੇ ਸਵਾਲ ਸੀ ਉਹ ਗੁਨਾਹ ਜਾਂ ਗਲਤੀਆਂ ਉਹਨਾਂ ਦੇ ਬਹੁਤ ਵੱਡੇ, ਮਤਲਬ ਜਥੇਦਾਰ ਸਾਹਿਬ ਨੇ ਬੜੇ ਚੁਣ ਕੇ ਜੇ ਸਵਾਲ ਕੀਤੇ ਤੇ ਉਹਦੇ ਨਾਲ ਬਹੁਤ ਕੁਝ ਨਸ਼ਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਵੇਂ ਹਾਂ ਹਾਂ ਦੇ ਵਿੱਚ ਜਾਂ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਗਲਤੀਆਂ ਹੋਈਆਂ। ਸਵਾਲ ਮੈਂ ਮੋਟੇ-ਮੋਟੇ ਜੇ ਵੈਸੇ ਤਾਂ ਤੁਸੀਂ ਵੀ ਜ਼ਿਕਰ ਕਰੀ ਦੇ ਨਾਲ ਲੋਕਾਂ ਨੇ ਸੁਣਿਆ, ਪਰ ਉਹਦੇ ਉੱਤੇ ਵੀ ਪੜਚੋਲ ਹੋਣੀ ਚਾਹੀਦੀ ਹੈ ਵੀ ਇਹ ਕਿਉਂ ਹੋਇਆ। ਜੇ ਅਕਾਲੀ ਸਰਕਾਰ ਸੀ, ਪੰਥਕ ਸਰਕਾਰ ਸੀ, ਉਹ ਕਿਉਂ ਤਿਲਕ ਗਏ ਪੰਥਕ ਮੁੱਦਿਆਂ ਤੋਂ? ਜਥੇਦਾਰ ਸਾਹਿਬ ਨੇ ਪੁੱਛਿਆ ਕਿ ਅਕਾਲੀ ਸਰਕਾਰ 'ਚ ਰਹਿੰਦਿਆਂ ਪੰਥਕ ਮੁੱਦਿਆਂ ਨੂੰ ਤੁਸੀਂ ਵਿਸਾਰਨ ਦਾ ਗੁਨਾਹ ਕੀਤਾ। ਸੁਖਬੀਰ ਸਿੰਘ ਬਾਦਲ ਨੇ ਉਸ ਨੂੰ ਪ੍ਰਵਾਨ ਕੀਤਾ ਕਿ ਹਾਂਜੀ ਇਹ ਕੀਤਾ। ਬਹਿਬਲ ਕਲਾਂ ਗੋਲੀकांड ਦੀ ਗੱਲ ਹੋਈ ਕਿ ਤੁਹਾਡੀ ਸਰਕਾਰ ਵੇਲੇ ਹੋਇਆ ਜੋ ਵੀ ਹੋਇਆ, ਤੁਸੀਂ ਇਹ ਗੁਨਾਹ ਮੰਨਦੇ ਹੋ? ਉਹ ਕਹਿੰਦੇ ਹਾਂਜੀ ਹੋਇਆ। ਸਰੂਪ ਚੋਰੀ ਦੀ ਗੱਲ ਹੋਈ, ਵਿਵਾਦਤ ਪੋਸਟਰ ਲੱਗਣ ਦੀ ਗੱਲ, ਸਰੂਪਾਂ ਦੇ ਜਿਹੜੇ ਅੰਗ ਜਿਹੜੇ ਗਲੀਆਂ ਦੇ ਵਿੱਚ ਖਿਲਾਰੇ ਗਏ ਪਾੜ ਕੇ ਉਹਨਾਂ ਦੀ ਗੱਲ, ਉਹ ਕਹਿੰਦੇ ਤੁਸੀਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਕੀਤੀ। ਮਤਲਬ ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰਾਂ ਦੀ ਗੱਲ ਹੋਈ, ਭਾਵੇਂ ਉਹ 92 ਲੱਖ ਰੁਪਇਆ ਸਣੇ ਵਿਆਜ ਇਹਨਾਂ ਸਾਰਿਆਂ ਨੂੰ ਦੇਣ ਦੇ ਲਈ ਕਿਹਾ ਗਿਆ, ਗੋਲਕ ਦੀ ਗਲਤ ਦੁਰਵਰਤੋਂ ਜਿਹੜੀ ਆ ਉਹ ਕੀਤੀ ਗਈ। ਇਹ ਸਾਰੇ ਇਲਜ਼ਾਮ, ਰਾਮ ਰਹੀਮ ਦੇ ਕੇਸ ਦੀ ਗੱਲ ਜਾਂ ਰਾਮ ਰਹੀਮ ਨੂੰ ਮੁਆਫੀ ਦੇਣ ਦੀ ਗੱਲ, ਬਹੁਤ ਵੱਡੀਆਂ ਗੱਲਾਂ ਨੇ ਜਿਹਦੇ ਬਾਰੇ ਲਗਾਤਾਰ ਸਿੱਖਾਂ ਦੇ ਅੰਦਰ ਇਹੀ ਚਰਚਾ ਸੀ ਜਾਂ ਪੰਥ ਦੇ ਅੰਦਰ ਇਹੀ ਚਰਚਾ ਆ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਪੁਸ਼ਤ ਪਨਾਹੀ ਹੋਈ ਆ। ਜਿਹੜਾ ਹੁਣ ਮਤਲਬ ਕਿ ਡੈਂਟ ਕਹਿ ਲਓ ਜਾਂ ਜੋ ਖਾਮਿਆਜ਼ਾ ਪੰਥ ਨੂੰ, ਕੌਮ ਨੂੰ ਇਹਨਾਂ ਕਰਕੇ ਭੁਗਤਣਾ ਪਿਆ, ਕੀ ਉਹ ਜੋ ਸਜ਼ਾ ਜਥੇਦਾਰ ਸਾਹਿਬ ਨੇ ਲਾਈ ਹੈ ਉਹਦੇ ਨਾਲ ਉਹਦੀ ਭਰਪਾਈ ਹੁੰਦੀ ਹੈ, ਜਾਂ ਜੋ ਸਵਾਲ ਹੁਣ ਇਹ ਨੰਗੇ ਚਿੱਟੇ ਰੂਪ ਸਾਹਮਣੇ ਖੜ ਕੇ ਮੰਨ ਚੁੱਕੇ ਨੇ, ਕਿ ਲੋਕ ਇਹਨਾਂ ਨੂੰ ਕਬੂਲ ਕਰਨਗੇ? ਲੋਕ ਤਾਂ ਹੁਣੇ ਹੀ ਉਹ ਸਾਰਾ ਕੁਝ ਸੁਣ ਕੇ ਕਹਿ ਰਹੇ ਵੀ ਉਹੀ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਆਪਣਾ ਮੂੰਹ ਬੰਦ ਕਰਕੇ ਰੱਖਿਆ, ਜਿਨ੍ਹਾਂ ਨੇ ਸੱਤਾ ਮਾਣੀ ਤੇ ਮੁੜ ਕੇ ਫਿਰ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ। 17 ਤੋਂ ਲੈ ਕੇ ਹੁਣ ਤੱਕ ਜੇ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਨਾ ਘੇਰਿਆ ਜਾਂਦਾ ਜਾਂ ਅਕਾਲ ਤਖਤ ਸਾਹਿਬ, ਮਤਲਬ ਵੈਸੇ ਮੈਂ ਬਹੁਤ ਵੱਡੀ ਗੱਲ ਕਹਿ ਰਿਹਾ ਕਿ ਜੇ ਮੰਨ ਲਓ ਅਕਾਲ ਤਖਤ ਸਾਹਿਬ ਤੇ ਜਵਾਬਦੇਹੀਆਂ ਨਾ ਹੁੰਦੀਆਂ, ਨਾ ਕੋਈ ਪੁੱਛਦਾ, ਨਾ ਕੋਈ ਉਹ ਹੁੰਦਾ, ਇਹ ਸੱਤਾ 'ਚ ਹੁੰਦੇ, ਕੀ ਇਹ ਗੱਲਾਂ ਦੇ ਜਵਾਬ ਬਾਹਰ ਆ ਜਾਣੇ ਸੀਗੇ?
ਦੇਖੋ, ਇਹ ਤੇ ਸਾਰੇ ਹੀ ਕਰ ਰਹੇ। ਮੈਂ ਤੇ ਤੁਹਾਨੂੰ ਟਰੰਪ ਦੀ ਤਾਂਹੀਏ ਤੇ ਗੱਲ ਦੱਸੀ ਸੀ। ਰਾਜਨੀਤੀ 'ਚ ਕਿਹੜਾ ਬੰਦਾ ਆ ਜਿਹੜਾ ਲੁੱਟ ਖਸੁੱਟ, ਮਾਰ ਕੁੱਟ, ਦੋ ਨੰਬਰੀ ਕੰਮ, ਗੁੰਡਾਗਰਦੀ, ਮੈਨੂੰ ਇੱਕ ਵੀ ਬੰਦਾ ਸ਼ਰੀਫ ਦੱਸ ਦਿਓ ਵੀ ਜਿਹੜਾ ਨਹੀਂ ਕਰਦਾ। ਆਪਣੇ ਵਿਰੋਧੀਆਂ ਨੂੰ ਕਿਵੇਂ ਉਹ ਤੇ ਫਾਹੇ ਵੀ ਲਵਾਉਂਦੇ ਆ।
ਤੁਸੀਂ ਜਿਹੜੀ ਸੱਤਾ ਦੀ ਗੇਮ ਹੈਗੀ ਆ, ਉਹ ਔਰੰਗਜ਼ੇਬ ਤੋਂ ਜਾਂ ਉਹਦੇ ਤੋਂ ਪਹਿਲਾਂ ਤੋਂ ਵੀ ਲੈ ਕੇ ਸਾਰੀ ਗੱਲ ਜਿਹੜੀ ਹੈ, ਜਿਹੜੀ ਸੱਤਾ ਦੀ ਗੇਮ ਹੈ ਉਹ ਤੇ ਸੱਤਾ ਨਾਲ ਹੀ ਚੱਲਦੀ ਹੈ। ਇੱਕ ਛੋਟਾ ਗੁੰਡਾ ਜਿਹੜਾ ਆ ਉਹ ਵੱਡਾ ਗੁੰਡਾ ਜਿਹੜਾ ਉਹਨੂੰ ਛੋਟੇ ਨੂੰ ਦਬਾ ਕੇ ਰੱਖਦਾ, ਜਿਵੇਂ ਮਾਫੀਆ ਹੁੰਦਾ, ਜਿਵੇਂ ਤੁਸੀਂ ਕਿਸੇ ਵੀ ਕਿਸਮ ਦੇ ਆਪਣੇ ਤੌਰ ਤੇ ਇੱਥੇ ਦੇਖਦੇ ਆ ਟੈਰਰਿਸਟ ਆਰਗੇਨਾਈਜੇਸ਼ਨਾਂ ਵੀ ਹੁੰਦੀਆਂ, ਉਹ ਕਿਵੇਂ, ਮਤਲਬ ਇੱਕ ਐਗਜ਼ਾਮਪਲ ਨਹੀਂ ਸੱਤਾ ਦੀ, ਉਹ ਐਕਸਟਰੀਮ ਫਾਰਮ ਵੀ ਹੈ, ਉਹ ਤੁਸੀਂ ਥੋੜੀ ਜਿਹੀ ਮਾਈਲਡਰ ਫਾਰਮ ਵੀ ਕਹਿ ਸਕਦੇ ਆ ਜਿਹਦੇ ਵਿੱਚ ਡੈਮੋਕ੍ਰੇਸੀ ਨੂੰ ਅਸੀਂ ਲੈ ਕੇ ਆ ਸਕਦੇ। ਮੈਂ ਓਵਰਆਲ ਗੱਲ ਇਹ ਕਹਿਣੀ ਚਾਹੁੰਦਾ ਹਾਂ ਕਿ ਫੇਰ ਇਹ ਗੱਲਾਂ ਕੋਈ ਨਾ ਮੰਨਦਾ ਹੁੰਦਾ, ਪਤਾ ਸਾਰਿਆਂ ਨੂੰ ਹੁੰਦਾ। ਇਸੇ ਕਰਕੇ ਮੈਂ ਐਗਜ਼ਾਮਪਲ america ਦੀ ਦਿੱਤੀ ਸੀ ਵੀ ਉਹ ਹੈਗੀ ਆ ਪੋਲੀਟੀਕਲ ਪਾਵਰ ਸਿੰਪਲੀ। ਇਹ ਸਾਡੀ ਜਿਹੜੀ ਅਕਾਲੀ ਦਲ ਦੀ ਜਾਂ ਇੱਥੇ ਪੰਥਕ ਪੋਲਿਟਿਕਸ ਦੀ ਪੋਲੀਟੀਕਲ ਪਾਵਰ ਦੇ ਨਾਲ ਨਾਲ, ਪਾਵਰ ਗੇਮ ਦੇ ਨਾਲ ਨਾਲ, ਰਾਜਨੀਤੀ ਦੇ ਨਾਲ ਨਾਲ ਕੁਝ ਮੋਰਲ ਬਾਈਂਡਿੰਗ ਵੀ ਹੈਗੀਆਂ ਕਿ ਤੁਸੀਂ ਸਿੱਖੀ ਦਾ ਫੈਲਾਓ ਕਰਨਾ, ਸਿੱਖੀ ਨੂੰ ਬਚਾਉਣਾ। ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸ਼ੁਰੂ 'ਚ ਹੀ ਕਿਹਾ ਕਿ ਅਕਾਲੀ ਦਲ ਨੇ ਕਿਹੜੀਆਂ ਕਿਹੜੀਆਂ ਕੁਤਾਹੀਆਂ ਕੀਤੀਆਂ, ਉਹਨਾਂ ਨੇ ਕਮਿਸ਼ਨ ਨਹੀਂ ਬਣਾਇਆ, ਜਿਹੜੇ ਇੱਥੇ ਮਰਡਰ ਹੋਏ, ਜਸਵੰਤ ਸਿੰਘ ਖਾਲੜੇ ਦੀ ਗੱਲ ਉੱਥੇ ਆਈ, ਇਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਬਹੁਤ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੜੇ ਸਾਫ਼ ਸ਼ਬਦਾਂ ਵਿੱਚ ਇੱਕ ਡਾਂਟ ਦੀ ਟੋਨ ਦੇ ਵਿੱਚ ਇਹ ਕਿਹਾ ਕਿ ਇੱਥੇ ਇਹ ਇੰਨੇ ਵੱਡੇ ਪੱਧਰ ਦੇ ਉੱਤੇ ਇਹ ਸਾਰਾ ਕੁਝ ਹੁੰਦਾ ਰਿਹਾ, ਅਸੀਂ ਉਹ ਛੋਟੀਆਂ ਨਹੀਂ ਬਹੁਤ ਵੱਡੀਆਂ ਬੱਜਰ ਕੁਤਾਹੀਆਂ ਹੋਈਆਂ। ਇਸ ਲਈ ਹੁਣ ਉਹਦਾ ਮਤਲਬ ਕੀ ਹੈ ਪਬਲਿਕਲੀ ਕਹਿਣ ਦਾ ਤੇ ਔਰ ਇਹਨਾਂ ਦਾ ਮੰਨਣਾ, ਇਹਦਾ ਮਤਲਬ ਇਹ ਹੈ ਕਿ ਹੁਣ ਕੱਲ ਨੂੰ ਪਬਲਿਕ ਦੀਆਂ ਅੱਖਾਂ 'ਚ, ਲੋਕਾਂ ਦੀਆਂ ਅੱਖਾਂ 'ਚ it's on record ਕਿ ਇਹ ਨਹੀਂ ਕਹਿ ਸਕਦੇ ਅਸੀਂ ਨਹੀਂ ਕੀਤਾ ਜੀ। ਇੰਨੀ ਗੱਲ ਹੀ ਹੁੰਦੀ ਹੈ, ਹੋਰ ਸਜ਼ਾ ਕੀ ਹੁੰਦੀ ਹੈ ਮੈਨੂੰ ਦੱਸੋ। ਜੇ ਤੁਸੀਂ ਇਹਨਾਂ ਨੂੰ ਜੇਲ੍ਹ 'ਚ ਵੀ ਸੁੱਟ ਦੋਗੇ ਉਹਦੇ ਨਾਲ ਵੀ ਵੱਡੀ ਸਜ਼ਾ ਇਹ ਹੈ, ਜੇਲ੍ਹ 'ਚ ਤੇ ਬਾਹਰ ਆਣ ਕੇ ਫਿਰ ਨਹੀਂ ਮੰਨਣਾ ਇਹਨਾਂ ਨੇ। ਹੁਣ ਤੇ ਪਬਲਿਕਲੀ ਮੰਨਿਆ ਕਿ ਹਾਂ ਆਹ ਗਲਤੀਆਂ, ਔਰ ਕਿਸੇ ਨੂੰ ਇਹ ਨਹੀਂ ਕਹਿ ਸਕਦੇ। ਜਿਹੜੀ ਗੱਲ ਪਬਲਿਕ 'ਚ ਪੀਪਲ ਫੋਰਸ ਬਣ ਜੇ, ਪੀਪਲ ਲੋਕਾਂ ਦੀ ਸੋਚ ਦਾ ਹਿੱਸਾ ਬਣ ਜੇ, ਅਸਲ 'ਚ ਤੇ ਲੋਕਾਂ 'ਚ ਉਹ ਸਾਰੀ ਗੱਲ ਨੂੰ ਉਜਾਗਰ ਕਰਨਾ ਹੀ ਸਭ ਤੋਂ ਵੱਡੀ ਪੋਲੀਟੀਕਲ ਬੰਦਿਆਂ ਲਈ ਸਜ਼ਾ ਹੁੰਦੀ ਹੈ। ਮੈਨੂੰ ਲੱਗਦਾ ਬਾਕੀ ਤੇ ਰਿਚੁਅਲ ਹੈ, ਬਾਕੀ ਧਾਰਮਿਕ ਰਿਚੁਅਲ ਹੈ ਵੀ ਉਹ ਤੁਸੀਂ ਥੋੜਾ ਜਿਹਾ ਟਾਇਲਟ ਸਾਫ਼ ਕਰਨ ਦਾ ਹੈਗਾ ਆ, ਜਾਂ ਤੁਸੀਂ ਬਰਤਨ ਸਾਫ਼ ਕਰਨ ਦਾ, ਜਾਂ ਤੁਸੀਂ ਜੋ ਵੀ ਹੈ ਲੰਗਰ ਦੀ ਸੇਵਾ ਕਰੋ, ਪਾਠ ਕਰੋ। ਫਿਰ ਇਹ ਵੀ ਗੱਲ ਦਾ ਕਹਿ ਦਿੱਤਾ ਕਿ ਜਿਹੜੇ ਉਹ ਪੋਸਟਰਾਂ ਤੇ ਖਰਚਾ ਹੋਇਆ ਸੀ ਵਿਦ ਇੰਟਰਸਟ, ਉਹ ਸਾਰਾ ਪੈਸਾ SGPC ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਏ, ਉਹ ਇੱਕ ਬਹੁਤ ਮਾੜੀ ਗੱਲ ਸੀ। ਫਿਰ ਭੂੰਦੜ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਸੀਂ ਤੁਹਾਡੇ ਘਰ ਮੀਟਿੰਗਾਂ ਹੋਈਆਂ, ਉਹਨਾਂ ਨੇ ਕਹਿ ਦਿੱਤਾ ਨਹੀਂ। ਚੰਦੂ ਮਾਜਰਾ ਹੁਣਾਂ ਨੂੰ ਕਿਹਾ ਕਿ ਤੁਸੀਂ ਇਸ ਇਸ ਤਰੀਕੇ ਨਾਲ ਤੁਸੀਂ ਵੀ ਸ਼ਾਮਲ ਸੀ, ਉਹ ਕਹਿੰਦੇ ਮੈਂ ਬਿਲਕੁਲ ਸ਼ਾਮਲ ਨਹੀਂ ਸੀ। ਉਹ ਫਿਰ ਉਹ ਕਾਫੀ ਚਰਚਾ ਹੋਈ, ਲੋਕਾਂ ਨੇ ਥੋੜਾ ਜਿਹਾ ਇਸ ਗੱਲ ਤੇ ਨਾਰਾਜ਼ਗੀ ਵੀ ਕੀਤੀ, ਪਰ ਫਿਰ ਵੀ ਉਹ ਆਪਣੀ ਗੱਲ ਤੇ ਰਹੇ। ਉਹਨਾਂ ਨੂੰ ਇਹੀ ਕਿਹਾ ਗਿਆ ਸੀਗਾ ਕਿ ਤੁਸੀਂ ਸ਼ਾਇਦ ਇਸ ਗੱਲ ਦੀ ਵਿਰੋਧਤਾ ਨਹੀਂ ਕੀਤੀ, ਤੁਸੀਂ ਵੀ ਸਪੋਰਟ ਕੀਤੀ, ਉਹ ਸਾਰਾ ਕੁਝ ਜਦੋਂ ਉਦੋਂ ਹੁੰਦਾ ਰਿਹਾ। ਤਾਂ ਉਹਨਾਂ ਨੇ ਕਿਹਾ ਕਿ ਦੇਖੋ ਜੀ, ਮੈਂ ਬਿਆਨ ਨਹੀਂ ਦਿੱਤਾ ਉਹਦੇ ਵਿਰੋਧ ਵਿੱਚ, ਇੰਨੀ ਕੁ ਮੇਰੀ ਕਮੀ ਰਹੀ, ਇਸ ਕਰਕੇ ਮੇਰਾ ਵਰਜ਼ਨ ਨਹੀਂ ਲੱਗਿਆ। ਇਹਦਾ ਮਤਲਬ ਮੈਂ ਇਹਨਾਂ ਦਾ ਬਿਆਨ ਇੰਝ ਹੀ ਗਿਆ ਕਿ ਜਾਣੀ ਇੰਪ੍ਰੈਸ਼ਨ ਇਹੀ ਲੋਕਾਂ 'ਚ ਗਿਆ ਕਿ ਇਹ ਵੀ ਨਾਲ ਸ਼ਾਮਲ ਸੀ, ਵਟਐਵਰ। ਚਲੋ ਹੁਣ ਉੱਥੇ ਇਹ ਗੱਲ ਦਾ ਮੇਰਾ ਖਿਆਲ ਕਿ ਐਡਾ ਵੱਡਾ ਸਾਰੀ ਅਕਾਲੀ ਦਲ ਦੀ ਮੁੱਖ ਲੀਡਰਸ਼ਿਪ ਨੂੰ ਨੀਵੇਂ ਥਾਂ ਬਿਠਾ ਕੇ ਜਿਹਨੂੰ ਕਹਿੰਦੇ ਆ, ਕਿਉਂਕਿ ਫਸੀਲ ਤੇ ਉੱਚੀ ਹੈ, ਔਰ ਸਜ਼ਾਵਾਂ ਸਰਵਣ ਕਰਵਾਉਣੀਆਂ, ਗਲ 'ਚ ਤਖਤੀਆਂ ਪਾਉਣੀਆਂ, ਇਹ ਸਾਰਾ ਫਿਰ ਉਹਨਾਂ ਨੂੰ ਇਹ ਮੇਰਾ ਖਿਆਲ ਕਿ ਇਹ ਪ੍ਰਕਿਰਿਆ ਇਨਸਾਫ ਦੀ ਸਭ ਤੋਂ ਸਰਵਉੱਚਤਮ ਪ੍ਰਕਿਰਿਆ ਹੈਗੀ ਹੈ, ਜਿਹਦੇ ਨਾਲ ਹਿਰਦੇ ਪਰਿਵਰਤਨ ਹੋਣਾ, ਜਿਨ੍ਹਾਂ ਦੇ ਵਿੱਚ ਲੋਕਾਂ 'ਚ ਕਿਸੇ ਨੂੰ ਕਹਿੰਦੇ ਆ ਚਿੱਟੇ ਨੰਗੇ ਚਿੱਟੇ ਤੌਰ ਤੇ ਦੁੱਧ ਜਿਸ ਤਰ੍ਹਾਂ ਸਾਫ਼ ਚਿੱਟਾ ਦਿਖਦਾ, ਇੰਜ ਸਾਫ਼-ਸਾਫ਼ ਦਿਖਾ ਦੇਣਾ, ਜਚਾ ਦੇਣਾ ਲੋਕਾਂ ਨੂੰ ਕਿ ਭਾਈ ਆਹ ਕੁਝ ਹੋਇਆ, ਹੁਣ ਗਾਂਹ ਤੋਂ ਇਹਨਾਂ ਕੁਰੀਤੀਆਂ ਤੋਂ, ਕੁਤਾਹੀਆਂ ਤੋਂ ਬਚੋ ਔਰ ਅਕਾਲੀ ਦਲ ਬਚਾਓ। ਔਰ ਉਹਨਾਂ ਨੇ ਇਹ ਵੀ ਦਾਗੀ ਤੇ ਬਾਗੀ ਵਾਲਿਆਂ ਦੀ ਵੀ ਕਹਿਤਾ, ਜਿਹੜੇ ਬਾਗੀ ਆ ਉਹ ਵੀ ਦਾਗੀ ਹੈ, ਇਹ ਵੀ ਉੱਥੋਂ ਕਿਹਾ ਗਿਆ ਕਿ ਉਹ ਆਪਣੇ ਆਪ ਨੂੰ ਮਤ ਬਹੁਤ ਉੱਚੇ ਸਮਝਣ, ਇਸ ਲਈ ਉਹਨਾਂ ਨੂੰ ਵੀ ਇਹ ਇੱਕ ਕਿਸਮ ਦੀ ਤਾੜਨਾ ਕੀਤੀ ਗਈ ਤੇ ਨਾਲ ਇਸ਼ਾਰਾ ਇਹ ਕੀਤਾ ਗਿਆ ਕਿ ਹੁਣ ਇਹ ਸੋਚੋ ਕਿ ਇਕੱਠੇ ਰਹਿਣਾ ਕਿਵੇਂ ਆ। ਇਹ ਸਾਰੀਆਂ ਗੱਲਾਂ ਹੋਈਆਂ, ਪਰ ਨਾਲ ਜਿਹੜੀਆਂ ਹੋਰ ਉਹਨਾਂ ਨੇ ਫੁੱਟ ਨੋਟ ਵਾਲੀਆਂ ਗੱਲਾਂ ਉਹ ਇਹ ਹੈ ਕਿ ਹਰਵਿੰਦਰ ਸਿੰਘ ਸਰਨਾ ਜਿਹੜੇ ਆ, ਉਹਨਾਂ ਨੂੰ ਜਿਹੜੇ delhi ਵਾਲੇ ਆ, ਉਹਨਾਂ ਨੇ ਕਾਫੀ ਇਸ ਗੱਲ ਦਾ ਵਾਵਰੋਲਾ ਜਿਹਾ ਖੜਾ ਕੀਤਾ ਸੀਗਾ ਕਿ ਇਹ ਇੰਜ ਇੰਪ੍ਰੈਸ਼ਨ ਥੱਲੇ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਸਾਡੇ ਜਥੇਦਾਰ ਸਾਹਿਬ ਉਹ ਪੂਰੀ ਤਰ੍ਹਾਂ ਆਪਣੀ ਨਹੀਂ ਡਿਊਟੀ ਨਿਭਾ ਰਹੇ। ਵਲਟੋਹੇ ਵਾਲੇ, ਵਿਰਸਾ ਸਿੰਘ ਵਲਟੋਹੇ ਦੇ ਕੇਸ 'ਚ ਉਹਨਾਂ ਨੇ ਉਹਨੂੰ ਕੌਣ ਹੁੰਦੇ ਆ ਇਸ ਤਰ੍ਹਾਂ ਕਰਨ ਵਾਲੇ, ਉਹਨਾਂ ਨੇ ਉਹਨੂੰ ਵੀ ਤਨਖਾਹੀਆ ਕਰਾਰ ਦਿੱਤਾ ਤੇ ਨਾਲ ਹੀ ਤਾੜਨਾ ਵਿਰਸਾ ਸਿੰਘ ਵਲਟੋਹੇ ਨੂੰ ਦਿੱਤੀ ਕਿ ਉਹ ਵਾਰ-ਵਾਰ ਪਬਲਿਕ 'ਚ ਆ ਕੇ ਇਸ ਕਿਸਮ ਦਾ ਇਸ ਜਿਹੜਾ ਸਿੱਖ ਧਾਰਮਿਕ ਮਰਿਆਦਾ ਦੇ ਜਿਹੜੇ ਸਤੰਭ ਹੈਗੇ ਆ, ਥੰਮ ਹੈਗੇ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਹੋਰ ਪੰਜ ਸਾਹਿਬ ਸਿੱਖ ਸਿੰਘ ਸਾਹਿਬਾਨ ਆ, ਉਹਨਾਂ ਨੂੰ ਬਾਰ-ਬਾਰ ਇਸ ਤਰ੍ਹਾਂ ਦਾ ਬੁਰਾ ਭਲਾ ਜਾਂ ਕੋਈ ਚੁਣੌਤੀ ਜਾਂ ਕੋਈ ਅਪਮਾਨਜਨਕ ਜਿਹੜੀਆਂ ਚੀਜ਼ਾਂ ਬੋਲਣੀਆਂ ਪਬਲਿਕਲੀ ਉਹ ਠੀਕ ਨਹੀਂ ਹੈ, ਉਹਨਾਂ ਨੂੰ ਤਾੜਨਾ ਦਿੱਤੀ ਹੈ। ਓਵਰਆਲ ਮੈਨੂੰ ਇਹ ਲੱਗਦਾ ਕਿ ਇਹ ਕਾਫੀ ਇੱਕ ਕਿਸਮ ਦਾ ਅੱਜ ਮਾਹੌਲ ਜਿਹੜਾ ਜਿਸ ਤਰੀਕੇ ਨਾਲ ਟੈਨਸ਼ਨ ਸੀਗੀ, ਜਿਸ ਕਿਸਮ ਨਾਲ ਇਹ ਸੀ ਕੁਝ ਵੀ ਹੋ ਸਕਦਾ, ਕੁਝ ਵੀ ਉੱਥੇ ਕਿਸੇ ਕਿਸਮ ਦੀ ਸਿਕਿਉਰਿਟੀ ਦਾ ਸਾਰਾ ਇਹ ਬੜੇ ਆਰਾਮ ਨਾਲ ਇੱਕ ਸੂਝਵਾਨ ਤਰੀਕੇ ਦੇ ਨਾਲ ਸਿਰੇ ਲੱਗਾ ਸਾਰਾ ਕੁਝ।
ਵੈਸੇ ਸਭ ਹੁਣ ਆਖਰੀ ਸਵਾਲ ਹੈ, ਕਿਉਂਕਿ ਜਿਹਦੇ ਵੱਲ ਲੋਕਾਂ ਦੀਆਂ ਨਜ਼ਰਾਂ ਨੇ, ਸਜ਼ਾਵਾਂ ਹੋ ਗਈਆਂ, ਭੁਗਤ ਲੈਣਗੇ, ਉਸ ਤੋਂ ਬਾਅਦ ਫਿਰ ਵਾਪਸੀ ਵਾਲੇ ਪਾਸੇ ਤੁਰਨਗੇ। ਜਥੇਦਾਰ ਸਾਹਿਬ ਨੇ ਕਿਹਾ ਕਿ ਹੁਣ ਤੁਹਾਨੂੰ ਇਕੱਠੇ ਹੋਣਾ ਚਾਹੀਦਾ, ਬਾਗੀ ਦਾਗੀ ਕਹਿ ਲਓ ਕਿ ਦੋਨਾਂ ਨੂੰ, ਇਹ ਦੋਵੇਂ ਇਸ ਮਾਮਲੇ 'ਚ ਕਹਿੰਦੇ ਸਾਰੇ ਨੰਗੇ ਨੇ, ਤੇ ਫਿਰ ਇਹ ਗੱਲ ਜਿਹੜੀ ਹੁਣ ਲੋਕਾਂ ਦੇ ਵਿੱਚ ਜਾ ਰਹੀ ਹੈ ਕਿ ਹੁਣ ਜੇ ਇਕੱਠੇ ਹੋ ਵੀ ਜਾਣਗੇ ਤੇ ਉਹਦੇ ਨਾਲ ਅਕਾਲੀ ਦਲ ਦਾ ਜਾਂ ਪੰਥ ਦਾ ਕੀ ਭਲਾ ਹੋਏਗਾ, ਜਾਂ ਪੰਥਕ ਮੁੱਦਿਆਂ ਦਾ, ਪੰਜਾਬ ਦੇ ਮਸਲਿਆਂ ਦਾ ਕੀ ਭਲਾ ਹੋਏਗਾ, ਜਦੋਂ ਇਹ ਲੋਕਾਂ ਵਿੱਚ ਜਾਣਗੇ ਲੋਕ ਇਹਨਾਂ ਨੂੰ ਕਿਵੇਂ ਕਬੂਲ ਕਰਨਗੇ। ਜਥੇਦਾਰ ਸਾਹਿਬ ਨੇ ਕਿਹਾ ਕਿ ਕਮੇਟੀ ਬਣਾ ਰਹੇ ਹਾਂ ਅਸੀਂ, ਅਕਾਲੀ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਮਨਜ਼ੂਰ ਕਰਨ ਦੀ ਗੱਲ ਕੀਤੀ ਹੈ ਵਰਕਿੰਗ ਕਮੇਟੀ ਨੂੰ, ਬਾਕੀ ਜਿਹੜੇ ਅਸਤੀਫੇ ਆਏ ਨੇ ਉਹਨਾਂ ਦੀ ਗੱਲ ਹੋਈ ਆ। ਵੱਡੀ ਗੱਲ ਇਹ ਹੈ ਕਿ ਹੁਣ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ ਹੈ। ਬਾਦਲ ਪਰਿਵਾਰ ਦੇ ਕੋਲ ਜਾਂ ਵੱਡੇ ਬਾਦਲ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀਗੇ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹਨਾਂ ਕੋਲ ਜਿਹੜਾ ਫਖਰੇ ਕੌਮ ਦਾ ਅਵਾਰਡ ਸੀ ਉਹ ਵਾਪਸ ਲੈ ਲਿਆ ਗਿਆ। ਮਤਲਬ ਇੱਕ ਤਰੀਕੇ ਦਾ ਉਹ ਜੇ ਆਪਾਂ ਅਸਿੱਧੇ ਸ਼ਬਦਾਂ 'ਚ ਕਹਿ ਲਈਏ ਕਿ ਉਹ ਛੇਕੜ ਵਰਗਾ ਹੀ ਹੋ ਗਿਆ ਕਿ ਤੁਸੀਂ ਆਪਣੇ ਆਪ ਉਪਾਧੀ ਲੈ ਕੇ ਜਿਵੇਂ ਬੈਠੇ ਸੀ, ਜਿਨ੍ਹਾਂ ਨੇ ਤੁਹਾਨੂੰ ਉਪਾਧੀਆਂ ਦਿੱਤੀਆਂ ਸੀ ਉਹ ਤੇ ਆਪ ਗੁਨਾਹਗਾਰਾਂ ਦੀ ਕਤਾਰ 'ਚ ਆ ਗਏ। ਹੁਣ ਤੁਹਾਡੇ ਤੋਂ ਫਖਰੇ ਕੌਮ ਵਾਪਸ ਲੈ ਲਿਆ ਗਿਆ ਤੇ ਹੁਣ ਉਹ ਪ੍ਰਧਾਨਗੀ ਕਿਹੜੇ ਪਾਸੇ ਨੂੰ ਤੁਲੇਗੀ, ਜਾਂ ਪ੍ਰਧਾਨਗੀ ਦੀ ਚੋਣ ਪ੍ਰਕਿਰਿਆ ਕੀ ਉਹ ਪਾਰਦਰਸ਼ੀ ਹੋਏਗੀ ਜਾਂ ਉਹ ਕਿਵੇਂ ਦੀ ਹੋਏਗੀ, ਕੋਈ ਡੈਲੀਗੇਟ ਇਜਲਾਸ ਕਹਿੰਦੇ ਸੱਦਣਾ ਪੈਣਾ, ਜਾਂ ਉਹ ਕਮੇਟੀ ਕਿਵੇਂ ਤੈਅ ਕਰੇਗੀ, ਜਾਂ ਫਿਰ ਇਹ ਕਿੰਨਾ ਕੁ ਸਮਾਂ ਇਸ ਚੀਜ਼ ਨੂੰ ਲੱਗੇਗਾ। ਅਕਾਲ ਤਖਤ ਸਾਹਿਬ ਲਗਾਤਾਰ ਇਹਦੇ ਉੱਤੇ ਸਕਰੂਟਨੀ ਰੱਖੇਗਾ ਕਿ ਇਹ ਸਾਰੀ ਚੋਣ ਪ੍ਰਕਿਰਿਆ ਕਿਵੇਂ ਚੱਲ ਰਹੀ ਹੈ, ਨਵੀਂ ਭਰਤੀ ਸ਼ੁਰੂ ਕਰਨ ਦੀ ਗੱਲ ਹੈ, ਉਹਦੇ ਨਾਲ ਅਕਾਲੀ ਦਲ ਨੂੰ ਤਾਕਤ ਕਿੱਥੇ ਮਿਲਦੀ ਨਜ਼ਰ ਆਉਂਦੀ ਹੈ, ਜਾਂ ਫਿਰ ਬਾਦਲ ਪਰਿਵਾਰ ਇਹਦੇ ਤੋਂ ਹੁਣ ਬਿਲਕੁਲ ਹਾਸ਼ੀਏ ਤੇ ਲਾਂਭੇ ਹੋ ਜਾਏਗਾ, ਇਹਨਾਂ ਨੂੰ ਪਾਸੇ ਕਰਕੇ ਕੋਈ ਨਵਾਂ ਪ੍ਰਧਾਨ ਅਸੀਂ ਮਤਲਬ ਕਿ ਸਮਝੀਏ ਕਿ ਹੋ ਸਕਦਾ ਕਿ ਕੋਈ ਨਵੀਆਂ ਜਿਹੜੀਆਂ ਤਬਦੀਲੀਆਂ ਨਜ਼ਰ ਆਉਣ ਇਹਦੇ ਵਿੱਚ।
ਤਾਂ ਸੁਖਵਿੰਦਰ, ਤੁਹਾਡੇ ਮਨ 'ਚ ਕੋਈ ਹੈ ਜਿਹੜਾ ਦੁੱਧ ਦਾ ਧੋਤਾ ਸਟਾਲਵਾਰਟ ਹੋਏ ਜਿਹਨੂੰ ਅੱਗੇ ਲੈ ਆਈਏ? ਮੇਰਾ ਸਵਾਲ ਸਾਰਿਆਂ ਨੂੰ ਇਹ ਹੁੰਦਾ, ਜਿਹੜੇ ਭੱਜ ਕੇ ਬਹਿ ਕੜਾਹ ਵਾਂਗੂ ਪੈਂਦੇ ਆ ਨਾ ਬਾਦਲ ਪਰਿਵਾਰ, ਇਹ ਪਹਿਲਾਂ ਤੋਂ ਵੀ ਸੀ, ਅੱਜ ਵੀ ਆ। ਉਹ ਸਭ ਤੋਂ ਵੱਧ ਜਿਹੜਾ ਰੰਗ ਉੱਡਿਆ ਸੀਗਾ ਉਹ ਬਾਦਲ ਪਰਿਵਾਰ ਦਾ ਉੱਥੇ ਉੱਡਿਆ ਸੀਗਾ, ਖੜਾ ਨਹੀਂ ਸੀ ਹੋਇਆ ਜਾਂਦਾ, ਖੜਾ ਰੱਖਿਆ। ਔਰ ਉਸ ਤਰੀਕੇ ਨਾਲ ਜੋ ਤਖਤੀਆਂ ਪਾ ਕੇ ਕੀਤਾ ਸਾਰਾ ਅਦਬ ਉੱਥੇ ਵੀ ਤੁਸੀਂ ਇਸ ਤਰੀਕੇ ਨਾਲ ਹੈਗੇ। ਹੁਣ ਮੈਨੂੰ ਲੱਗਦਾ ਕਿ ਆਪਾਂ ਨੂੰ ਇਹ ਨਹੀਂ ਹੈ ਕਿ ਗਲਤੀਆਂ ਨਹੀਂ ਜਦ ਮੰਨੀਆਂ, ਪਬਲਿਕਲੀ ਮੰਨੀਆਂ ਨਾ। ਹੋਰ ਆਪਾਂ ਦੇਖੋ ਬੰਦਾ ਜਿਹੜਾ ਹੈ ਉਹਨੂੰ ਕੀ ਕਰਨਾ ਚਾਹੁੰਦੇ ਆ, ਤੁਹਾਡੇ ਮਨ ਵਿੱਚ ਇਹ ਹੈ ਕਿ ਉਹਨੂੰ ਬਾਹਰ ਕੱਢਤਾ ਜਾਏ, ਫਿਰ ਕਿਹਨੂੰ ਹੋਰ ਕਿਹਨੂੰ ਲਿਆਂਦਾ ਜਾਏ, ਇਹ ਕੋਈ ਨਹੀਂ ਸੁਜੈਸਟ ਕਰਦਾ। ਉਹਦੇ ਤੇ ਗੁੱਸਾ ਇੰਨਾ ਬੰਦਿਆਂ ਨੇ ਇੱਕ ਤਕੀਆ ਕਲਾਮ ਜਿਹਾ ਇੱਕ ਨਾ ਬਣ ਜਾਂਦਾ, ਇੱਕ ਰੋਟੀ ਫੈਸ਼ਨ ਬਣ ਜਾਂਦਾ ਕਿ ਹਾਂ ਜਿਸ ਤਰ੍ਹਾਂ ਹਰ ਕੋਈ ਆ ਪੰਜਾਬ ਦਾ ਬੜੀ ਚਿੰਤਾ ਹੈ। ਅਸਲ 'ਚ ਉਹਨੂੰ ਮੈਂ ਬਹੁਤਿਆਂ ਨੂੰ ਵੇਖਿਆ ਕਿ ਉਹਨਾਂ ਨੂੰ ਆਪਣੀ ਚਿੰਤਾ ਹੁੰਦੀ, ਪੰਜਾਬ ਦੀ ਨਹੀਂ ਹੁੰਦੀ ਹੈ। ਹੁਣ ਜਿਹੜਾ ਬਾਦਲ ਨੂੰ ਚਾਰ ਗਾਲਾਂ ਕੱਢ ਕੇ ਜਿਹੜਾ ਸ਼ਾਮ ਨੂੰ ਰੋਟੀ ਹਾਜਮੋਲੇ ਦਾ ਕੰਮ ਕਰਦਾ, ਉਹ ਮੈਨੂੰ ਲੱਗਦਾ ਥੋੜਾ ਜਿਹਾ ਸਾਨੂੰ ਸੋਚਣ ਦਾ ਰਿਵਿਊ ਕਰਨਾ ਚਾਹੀਦਾ ਕਿ ਇਸ ਪ੍ਰਕਿਰਿਆ ਤੋਂ ਬਾਅਦ ਕੀ ਸਾਡੇ ਕੋਲ ਕੋਈ ਜੇ ਤੇ ਹੋਰ ਲੀਡਰ ਹੈਗੇ ਆ ਫਿਰ ਤੇ ਉਹਨੂੰ ਸੱਚੀ ਮੁੱਚੀ ਆਪ ਹੀ ਘਰੇ ਬਹਿ ਜਾਣਾ ਚਾਹੀਦਾ। ਜੇ ਕੋਈ ਲੀਡਰ ਨਹੀਂ ਹੈਗੇ ਤੇ ਫਿਰ ਜੋ ਸਾਡੇ ਕੋਲ ਹੈਗੇ ਆ ਉਹਨਾਂ ਨਾਲ ਹੀ ਕੰਮ ਚਲਾਓ ਜਦ ਤੱਕ ਹੋਰ ਨਵੇਂ ਚੰਗੇ ਵੱਡੇ ਲੀਡਰ, ਸਿਰਕੱਢ ਲੀਡਰ ਪੈਦਾ ਨਹੀਂ ਹੁੰਦੇ। ਇਹ ਆ ਮੇਰੀ, ਮੈਂ ਬੜਾ ਇਹਨਾਂ ਮਾਮਲਿਆਂ ਦੇ ਵਿੱਚ ਪ੍ਰੈਕਟੀਕਲ ਹੈਗਾ। ਰਹੀ ਗੱਲ ਕਿ ਹੁਣ ਹੋਊਗਾ ਕੀ, ਉਹਦੇ ਚ ਉਹਨਾਂ ਨੇ ਉੱਤੋਂ ਇਹ ਚੰਗੀ ਗੱਲ ਕੀਤੀ, ਇਹ ਬਹੁਤ ਸਿਆਣੀ ਗੱਲ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ 6 ਮਹੀਨਿਆਂ ਦੇ ਅੰਦਰ ਅੰਦਰ ਡੈਲੀਗੇਟ ਇਜਲਾਸ ਬਣਾ ਕੇ ਜਿਹੜਾ ਇਕੱਠੇ ਕਰੋ, ਦੁਬਾਰਾ ਤੁਸੀਂ ਆਪਣੀ ਚੋਣ ਕਰ ਲਓ। ਹੁਣ ਉਹਦੇ ਚ ਡੈਲੀਗੇਟ ਕਿਹੜੇ ਬਣ ਕੇ ਆਉਂਦੇ ਆ, ਇਹ ਕੀ ਜਿਹੜੇ ਬਾਗੀ ਆ ਉਹ ਆਪਣੇ ਕਿੰਨੇ ਕੁ ਡੈਲੀਗੇਟ ਹੋਏ, ਫਿਰ ਤੁਹਾਡੀ ਰੀਅਲ ਪਾਵਰ ਹੋਊਗੀ, ਤੁਹਾਡੀ ਪਾਰਟੀ 'ਚ ਕਿੰਨਾ ਕੰਮ ਹੈ, ਤੁਸੀਂ ਮਲਾਈਆਂ ਕਿੰਨੀਆਂ ਖਾਧੀਆਂ ਤੇ ਕੰਮ ਕਿੰਨਾ ਕੀਤਾ।
ਇਹਦਾ ਵੀ ਤੇ ਹੁਣ ਹੋ ਜੂ ਨਾ, ਸਾਰਾ ਨਿਤਾਰਾ ਹੋ ਜੂਗਾ। ਇਸ ਲਈ ਮੈਨੂੰ ਲੱਗਦਾ ਕਿ ਜਿਹੜੇ ਉਹ ਡੈਲੀਗੇਟ ਬਣਾ ਕੇ ਡੈਲੀਗੇਟ ਸੈਸ਼ਨ ਹੋਏ, ਉਹਨਾਂ ਨੇ ਉਹਦੀਆਂ ਵੀ ਪੂਰੀ ਚਿੰਤਾ ਰੱਖੀ ਕਿ ਤੁਸੀਂ ਆਧਾਰ ਕਾਰਡ ਦੇਖੋ, ਜਾਲੀ ਨਾ ਕੋਈ ਹੋਵੇ, ਸਾਰਾ ਕੁਝ ਉਹਨਾਂ ਨੇ ਉੱਥੋਂ ਫਸੀਲ ਦੇ ਉੱਤੋਂ ਇਹ ਡਿਟੇਲ ਦੇ ਵਿੱਚ ਦੱਸਿਆ। ਔਰ ਉਹਨਾਂ ਨੇ ਦੱਸਿਆ ਇਹ ਟਾਈਮ ਬਾਉਂਡ ਕਰ ਦਿੱਤਾ, ਇਹ ਨਹੀਂ ਕਿ SGPC ਦੀਆਂ ਚੋਣਾਂ ਜਿਹੜੀਆਂ ਜਿਵੇਂ ਪੋਸਟਪੋਨ ਹੀ ਹੋਈ ਜਾਂਦੀਆਂ, ਇਹ ਵੀ ਹੁਣ ਅਕਾਲੀ ਦਲ ਦਾ ਇੱਕ ਵੈਕਿਊਮ ਨਾ ਹੋਵੇ, ਉਹਨੂੰ 6 ਮਹੀਨਿਆਂ ਦੇ ਅੰਦਰ, ਮਤਲਬ ਇਹ ਨਹੀਂ ਕਿ ਜ਼ਰੂਰੀ ਹੈ 6 ਮਹੀਨਿਆਂ ਬਾਅਦ ਹੀ ਕਰਨਾ, ਅਸਲ 'ਚ ਇਹਦੀ ਮਿਆਦ ਪੂਰੀ ਹੋ ਜਾਣੀ ਆ ਮਿਡਲ ਦਸੰਬਰ ਦੇ ਵਿੱਚ, ਤੇ ਉਸ ਨੂੰ ਤੁਸੀਂ ਮਹੀਨੇ 'ਚ ਵੀ ਕਰ ਸਕਦੇ, 2 ਮਹੀਨੇ 'ਚ ਵੀ ਕਰ ਸਕਦੇ ਆ, ਵਿਸਾਖੀ ਵਾਲੇ ਦਿਨ ਵੀ ਜਾਂ ਵਿਸਾਖੀ ਤੋਂ ਪਹਿਲਾਂ ਜਾਂ ਬਾਅਦ ਵੀ ਕਰ ਸਕਦੇ, ਮਾਰਚ ਵਿੱਚ ਕਰ ਸਕਦੇ ਆ, ਅਪ੍ਰੈਲ ਤੋਂ ਤੱਕ ਕਰ ਸਕਦੇ ਆ, ਉਦੋਂ ਮੌਸਮ ਠੀਕ ਹੋਣਾ। ਪਰ ਇਹਨਾਂ ਨੂੰ ਇਹ ਇੱਕ ਨਸੀਹਤ ਦੇਤੀ ਹੈ ਕਿ ਤੁਸੀਂ ਆਪਣੇ ਆਪ ਨੂੰ ਲੋਕਾਂ ਕੋਲੋਂ ਡੈਲੀਗੇਟਾਂ ਰਾਹੀਂ ਦੁਬਾਰਾ ਫਤਵਾ ਲੈ ਕੇ ਆਪਣੀ ਲੀਡਰਸ਼ਿਪ ਨੂੰ ਇਕੱਠਿਆਂ ਕਰੋ। ਹੁਣ ਇੱਕ ਹੁੰਦਾ ਗੰਢ ਧੁੱਪ, ਤੁਹਾਡਾ ਸਵਾਲ ਜਿਹੜਾ ਲੋਕ ਵੀ ਜਾਣਨਾ ਚਾਹਣਗੇ ਕਿ ਜਿਹੜੇ ਬਾਗੀ ਸੀ ਤੇ ਦਾਗੀ ਜਿਨ੍ਹਾਂ ਨੂੰ ਕਹਿੰਦੇ ਸੀ, ਹੁਣ ਤੇ ਚਲੋ ਧੋਤਾ ਪਾਤਾ, ਛਿੱਟਾ ਮਾਰਤਾ, ਅੱਜ ਤੋਂ ਬਾਅਦ ਤੇ ਉਹ ਜਦੋਂ ਸਾਰੀ ਅਰਦਾਸ ਪੜ੍ਹਤੀ ਜਾਊਗੀ ਫਿਰ ਤੇ ਆਪਾਂ ਦਾਗੀ ਵੀ ਕਹਿਣਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਗੱਲ ਜਿਹੜੀ ਖਤਮ ਹੋ ਜਾਏ ਉਹਨੂੰ ਬਾਰ-ਬਾਰ ਉਚੇੜਨਾ ਨਹੀਂ ਚਾਹੀਦਾ। ਉਦੋਂ ਇਹ ਕੀ ਆਪਸ ਵਿੱਚ ਲੀਡਰ ਬੈਠ ਕੇ ਗੰਢ ਧੁੱਪ ਕਰਨਗੇ ਜਾਂ ਸੱਚੀ ਮੁੱਚੀ ਇੱਕ ਥੱਲਿਓਂ ਚੋਣਾਂ ਕਰਕੇ ਜਥੇਦਾਰਾਂ ਕੋਲ ਜਾ ਕੇ, ਵਰਕਰਾਂ ਕੋਲ ਜਾ ਕੇ, ਡੈਲੀਗੇਟ ਬੁਲਾ ਕੇ ਇੱਕ ਇਮਾਨਦਾਰੀ ਦੇ ਨਾਲ ਮਜ਼ਬੂਤ ਪਾਰਟੀ ਵੱਲ ਅੱਗੇ ਕਦਮ ਵਧਾਉਣਗੇ? ਮੈਨੂੰ ਜੋ ਖਬਰ ਲੱਗ ਰਹੀ ਹੈ ਕਿ ਇਹ ਤੇ ਗੱਲ ਚੱਲ ਪਈ ਹੈ ਕਿ ਜਿਹੜੇ ਬਾਹਰ ਗਏ ਸੀਗੇ ਬਾਗੀ, ਉਹਨਾਂ ਦੀ ਬਗਾਵਤ ਦੀ ਸੁਰ ਮੱਠੀ ਹੋ ਗਈ। ਉਹ ਕਹਿੰਦੇ ਵੀ ਪਤਾ ਤਾਂ ਆ ਗਿਆ ਵੀ ਕੰਮ ਤੇ ਉੱਥੇ ਹੀ ਚੱਲਣਾ, ਉਧਰ ਨੂੰ ਚੱਲੋ। ਖਾਸ ਕਰ ਜਦੋਂ ਬੀਬੀ ਜਗੀਰ ਕੌਰ 33 ਵੋਟਾਂ ਨਾਲ ਪਿੱਛੇ ਰਹਿ ਗਏ, ਬਹੁਤ ਜ਼ਿਆਦਾ ਫਾਡੀ ਹੋ ਗਏ, 105 ਤੇ 33 ਦਾ ਬਹੁਤ ਫਰਕ ਹੁੰਦਾ, ਤਾਂ ਉਹਨਾਂ ਨੇ ਫਿਰ ਇਸ ਗੱਲ ਦਾ ਮੋੜਾ ਉਦੋਂ ਹੀ ਪੈ ਗਿਆ ਸੀ। ਅੱਜ ਦੀ ਤਰੀਕ 'ਚ ਵੀ ਇੰਝ ਹੀ ਆ। ਪਰ ਮੈਨੂੰ ਲੱਗਦਾ ਇਹ ਗੰਢ ਧੁੱਪ ਕਰਨ ਦੇ ਨਾਲੋਂ ਸਗੋਂ ਦੇਖਣਾ ਇਹ ਚਾਹੀਦਾ ਆ ਕਿ ਸੱਚੀ ਮੁੱਚੀ ਜਿਹੜਾ ਧਰਾਤਲ ਤੇ ਲੋਕਾਂ ਦੇ ਮਨਾਂ 'ਚ ਅਕਾਲੀ ਦਲ ਆ, ਉਹ ਕਿਹੜੀ ਲੀਡਰਸ਼ਿਪ ਲੈ ਕੇ ਆਉਣਾ ਚਾਹੁੰਦੇ ਆ। ਇੱਕ ਡੈਮੋਕ੍ਰੈਟਿਕ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰਨਾ ਚਾਹੀਦਾ, ਜਿਹੜਾ ਕਿ ਉੱਥੋਂ ਇਹਨਾਂ ਨੂੰ ਹੁਕਮ ਹੋਇਆ। ਔਰ ਬਾਕੀ ਗਾਂਹ ਤੋਂ ਇਹ ਸੋਚ ਲੈਣਾ ਚਾਹੀਦਾ ਕਿ ਜੋ ਜਿਸ ਪਾਸੇ ਨੂੰ ਪੰਥਕ ਪੋਲਿਟਿਕਸ ਨੂੰ ਅਕਾਲੀ ਦਲ ਲੈ ਗਿਆ ਸੀਗਾ, ਉਹ bjp ਵਾਲਾ ਤੇ ਇੱਕ ਚਲੋ ਆਈਡੀਓਲੋਜੀਕਲ ਪੱਖ ਸੀਗਾ, ਪਰ ਆਪ ਵੀ ਤੇ ਬਹੁਤ ਕੁਝ ਉਹ ਕੁਝ ਕੀਤਾ ਜਿਹੜਾ ਬਿਲਕੁਲ ਮਨਜ਼ੂਰ ਨਹੀਂ ਸੀ, ਪੰਥ ਨੂੰ ਚੁੱਭਦਾ ਸੀ, ਪੰਥ ਲਈ, ਪੰਥਕ ਰਸਤੇ ਲਈ ਜਾਂ ਪੰਥਕ ਪੋਲਿਟਿਕਸ ਲਈ ਘਾਤਕ ਸੀ, ਜ਼ਹਿਰ ਸੀ। ਉਹ ਸਾਰੀਆਂ ਗੱਲਾਂ ਅੱਜ ਖੁੱਲ੍ਹ ਕੇ ਹੋ ਗਈਆਂ ਔਰ ਜਦੋਂ ਇਹ ਉਹਦਾ ਕਬੂਲ ਹੋ ਗਿਆ ਆ, ਹੁਣ ਦੁਬਾਰਾ ਉਹ ਕੁਤਾਹੀਆਂ ਨਹੀਂ ਹੋਣੀਆਂ ਚਾਹੀਦੀਆਂ। ਹੁਣ ਤੇ ਤੁਸੀਂ ਇਹੋ ਹੀ ਅਰਦਾਸਾਂ ਕਰ ਸਕਦੇ ਹੋ।
ਬਿਲਕੁਲ, ਜਦੋਂ ਇਹ ਗੱਲ ਹੁੰਦੀ ਹੈ ਨਾ ਕਿ ਅਕਾਲੀ ਦਲ ਕਿਹੜੇ ਪਾਸੇ ਗਿਆ ਜਾਂ ਅਕਾਲੀ ਦਲ ਪੰਥਕ ਮੁੱਦਿਆਂ ਤੋਂ ਭਟਕਿਆ, ਤਾਂ ਉਹ ਇੱਕ ਵੱਖਰਾ ਵਿਸ਼ਾ ਹੋਏਗਾ ਕਿ ਅਕਾਲੀ ਦਲ ਭਟਕਿਆ ਜਾਂ ਬਾਦਲਾਂ ਨੇ ਉਹਨੂੰ ਭਟਕਾਇਆ ਜਾਂ ਉਸ ਤੋਂ ਪਹਿਲਾਂ ਦੀ ਲੀਡਰਸ਼ਿਪ ਨੇ ਭਟਕਾਇਆ, ਜਾਂ ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਬਹੁਤ ਕੁਝ ਮਤਲਬ ਕਿ ਕਾਫੀ ਹੱਦ ਤੱਕ ਜਿਹੜਾ ਉਹਦੇ ਤੋਂ ਪਰਦਾ ਚੁੱਕਿਆ ਕਿ ਕੀ ਕੁਝ ਹੁੰਦਾ ਰਿਹਾ। ਪੰਥਕ ਸਰਕਾਰ ਜਿਹਨੂੰ ਅਸੀਂ ਕਹਿੰਦੇ ਰਹੇ ਹਾਂ, ਜਿਹੜੇ ਨੀਲੀਆਂ ਪੱਗਾਂ ਬੰਨ੍ਹ ਕੇ ਤੇ ਚਿੱਟੇ ਕੁੜਤੇ ਪਜਾਮੇ ਪਾ ਕੇ ਆਪਣੇ ਆਪ ਨੂੰ ਟਕਸਾਲੀ ਕਹਿੰਦੇ ਸੀ, ਉਹਨਾਂ ਨੇ ਪੰਥ ਨਾਲ, ਪੰਜਾਬ ਨਾਲ ਜਾਂ ਪੰਥਕ ਮੁੱਦਿਆਂ ਨਾਲ ਕਿੱਦਾਂ ਧਰੋਹ ਕਮਾਇਆ, ਉਹ ਨਹੁੰ ਮਾਸ ਦੇ ਰਿਸ਼ਤਿਆਂ 'ਚ ਕਿਵੇਂ ਰਹੇ, ਵੱਖਰਾ ਮੁੱਦਾ ਤੇ ਇਹਦੇ ਉੱਤੇ ਵੀ ਅਸੀਂ ਚਰਚਾ ਕਰਾਂਗੇ। ਜਿਹੜੀ ਗੱਲ ਇਹ ਹੈ ਕਿ ਸ਼ਰਮ ਜਿਹੜੀ ਹੈ ਉਹ ਇਹਨਾਂ ਨੂੰ ਸ਼ਾਇਦ ਮਹਿਸੂਸ ਹੋਏਗੀ ਕਿ ਇਹਨਾਂ ਨੇ ਜੋ ਕੁਝ ਕੀਤਾ ਉਹਦੇ ਨਾਲ ਕੌਮ ਦਾ, ਪੰਥ ਦਾ, ਪੰਜਾਬ ਦਾ ਕੀ ਘਾਣ ਹੋਇਆ ਤੇ ਉਹਦੇ ਸਿੱਟੇ ਆਉਣ ਵਾਲੇ ਹੋਰ ਕਿੰਨੀਆਂ ਸਦੀਆਂ ਤੱਕ ਭੁਗਤਣੇ ਪੈ ਸਕਦੇ ਨੇ, ਉਹ ਹੌਲੀ ਹੌਲੀ ਪੜਚੋਲ ਉਹਦੀ ਹੁੰਦੀ ਰਹੇਗੀ। ਵਿਚਾਰ ਕਮੈਂਟ ਕਰਿਓ। ਪ੍ਰੋਫੈਸਰ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਤੁਸੀਂ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ, ਨਹੀਂ ਤੇ ਖਤਮ ਕਰ ਦਿਓ।
ਨਹੀਂ, ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਲਾਈਵ ਦੇਖ ਲਿਆ ਆ ਤੇ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਵੀ ਲਾਈਵ ਵਾਂਗੂ ਤੁਰੰਤ ਨਾਲੋਂ ਨਾਲ ਹੀ ਇਹ ਜੋੜ ਲਿਆ, ਔਰ ਮੈਂ ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ।